ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਖਿਲਚੀਆਂ ਵਿਖੇ, ਥਾਣਾ ਖਿਲਚੀਆਂ, ਜੋ ਕਿ ਜੱਲੂਪੁਰ ਖੈੜੇ ਦੀ ਨੂੰਹ ਸੀ। ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜੋ ਕਿ ਮਾਂ ਪਿਓ ਦੇ ਕਹਿਣੇ ਹੈ ਕਿ ਅਸੀਂ ਇਹਨਾਂ ਨੇ ਸਾਡੀ ਬੇਟੀ ਮਾਰ ਦਿੱਤੀ ਗਈ ਆ, ਖੁਦਕੁਸ਼ੀ ਉਹਨਾਂ ਨੇ ਨਹੀਂ ਕੀਤੀ। ਜੋ ਕਿ ਉਹਨਾਂ ਮਾਪਿਆਂ ਦਾ ਇਹ ਵੀ ਆਰੋਪ ਆ ਕਿ ਜੋ ਸਾਡੀ ਲੜਕੀ ਕੋ ਇਹਨਾਂ ਨੇ ਬਿਆਨ ਦਵਾਏ ਆ, ਉਹ ਬਿਆਨਾਂ ਦੇ ਹਾਲਤ ਵਿੱਚ ਨਹੀਂ ਸੀਗੀ। ਬਾਕੀ ਇਹ ਵੀ ਉਹਨਾਂ ਦਾ ਕਹਿਣਾ ਕਿ ਜੋ ਅਜੇ ਤੱਕ ਕਾਤਲ ਸੀ ਇਸ ਲੜਕੀ ਦੇ ਸਹੁਰੇ ਪਰਿਵਾਰ, ਉਹਨਾਂ ਨੂੰ 4 ਮਹੀਨੇ ਉੱਦਾਂ ਹੀ ਖੁੱਲ੍ਹੇਆਮ ਘੁੰਮਦੇ ਰਹੇ। ਉਸ ਤੋਂ ਬਾਅਦ ਹੀ ਜੋ ਇਨਕੁਆਰੀ ਲਾਈ ਗਈ ਆ, ਉਹਦੇ ਵਿੱਚ ਸਹੁਰੇ ਪਰਿਵਾਰ ਦੇ ਵਿੱਚੋਂ ਜੋ ਕਿ ਪਰਚਾ ਕੈਂਸਲ ਕਰਨ ਦਾ ਉਹਨਾਂ ਨੇ ਇੱਕ ਪਲਾਨ ਬਣਾ ਦਿੱਤਾ ਗਿਆ ਵਾ, ਜੋ ਕਿ ਅਸੀਂ ਐਸਐਚਓ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ।
ਅੱਜ ਜਿਹੜਾ ਜਨਵਰੀ ਮਹੀਨੇ ਵਿੱਚ ਤੁਹਾਡੀ ਬੇਟੀ ਦੀ ਮੌਤ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ?
ਹਾਂਜੀ, ਸਾਨੂੰ ਨਾ ਗੁੜੀਆ ਦਾ ਫੋਨ ਆਇਆ ਸੀ 7 ਤਰੀਕ ਨੂੰ ਸਵੇਰੇ 12:12 ਤੇ ਫੋਨ ਆਇਆ। ਗੁੜੀਆ ਆਂਦੀ ਵੀ ਮੰਮੀ, ਮੈਨੂੰ ਨਾ ਨਿਸ਼ਾਨ ਨੇ ਰਾਤ ਬੜਾ ਕੁੱਟਿਆ ਵਾ, ਵਾਲਾਂ ਨਾਲ ਫੜ ਕੇ ਧੂ ਕੇ ਬਾਹਰ ਖੜਿਆ ਵਾ। ਤੇ ਮੁੜ ਕੇ ਮੈਂ ਗੁੜੀਆ ਨੂੰ ਆਖਿਆ ਮੈਂ ਆਵਾਂ, ਤੇ ਗੁੜੀਆ ਆਂਦੀ ਨਹੀਂ ਮੰਮੀ, ਤੂੰ ਨਹੀਂ ਆਉਣਾ ਵਾ। ਆਂਦੀ ਜੇ ਮੈਨੂੰ ਕੁਝ ਹੋ ਗਿਆ ਨਾ ਤੇ ਇਹਨਾਂ ਨੂੰ ਹੱਥਕੜੀਆਂ ਜ਼ਰੂਰ ਲਵਾਵੀਂ। ਤੇ ਪਿੱਛੇ ਸੱਸ ਖਲੋਤੀ, ਆਂਦੀ ਹਾਂ, ਹੁਣ ਤੂੰ ਅੱਜ ਮੈਨੂੰ ਹੱਥਕੜੀਆਂ ਹੀ ਲਵਾਉਣੀਆਂ। ਮੁੜ ਕੇ ਫੋਨ ਬੰਦ ਹੋ ਗਿਆ ਸੀ।
7 ਤਰੀਕ ਨੂੰ ਉਹਦੀ ਮੌਤ ਹੋਈ ਆ?
ਹਾਂਜੀ, 7।
ਇਹ ਜਿਹੜਾ ਤੁਹਾਡੀ 7 ਜਨਵਰੀ ਨੂੰ।
ਹਾਂਜੀ।
ਇਹ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ, ਕਿਹੜੀ ਤਰੀਕ ਦੀ ਹੈ?
7 ਤਰੀਕ ਦੀ ਸਵੇਰੇ 12:12 ਤੇ। ਮੁੜ ਕੇ ਫਿਰ 1:30 ਵਜੇ ਸਾਨੂੰ ਫਿਰ ਫੋਨ ਆਇਆ ਨਿਸ਼ਾਨ ਦਾ। ਨਿਸ਼ਾਨ ਆਂਦਾ ਮੰਮੀ, ਕਲੇਰ ਹਸਪੀਟਲ ਆ ਜਾ, ਸੁਖਦੀਪ ਨੇ ਦਵਾਈ ਖਾ ਲਈ।
ਅੱਛਾ।
ਹਾਂਜੀ, ਫਿਰ ਅਸੀਂ 2 ਵੱਜ ਕੇ 20 ਮਿੰਟ ਤੇ 2:30 ਵਜੇ ਦਾ ਟਾਈਮ ਜਦੋਂ ਅਸੀਂ ਪਹੁੰਚੇ ਉੱਥੇ ਹਨ।
ਜਦ ਤੁਸੀਂ ਹਸਪਤਾਲ ਗਏ ਹੋ?
ਹਾਂਜੀ।
ਤੇ ਹਸਪਤਾਲ ਗਏ ਹੋ ਤੇ ਤੁਸੀਂ ਉੱਥੇ ਕੀ ਦੇਖਿਆ?
ਅਸੀਂ ਵੇਖਿਆ, ਮੇਰੇ ਨਾਲ ਮੇਰੇ ਹਸਬੈਂਡ ਮੁਖਤਾਰ ਸਿੰਘ ਗਏ, ਸਰਪੰਚ ਗੋਲਡੀ ਗਿਆ, ਉਹਨੂੰ ਮੈਂ ਲੈ ਕੇ ਗਈ ਤੇ ਉਹ ਜੇ ਵੇਖਿਆ ਹੀ ਵੀ ਗੁੜੀਆ, ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਆਂਦੇ ਵੀ ਤੁਸੀਂ ਬਾਹਰ ਹੀ ਰਹੋ, ਡਾਕਟਰ ਆਊਗਾ ਫਿਰ ਗੱਲਬਾਤ ਹੋਣੀ। ਤਾਂ ਸਾਨੂੰ ਵੀਡੀਓ ਵਿਖਾ ਦਿੱਤੀ ਕਿ ਵੇਖੋ ਤੁਹਾਡੀ ਗੁੜੀਆ ਦੇ ਬਿਆਨ ਹੋਏ।
ਜਦ ਤੁਸੀਂ ਅੰਦਰ ਨਹੀਂ ਜਾ ਸਕਦੇ?
ਹਾਂਜੀ, ਬਾਹਰ ਹੀ ਅਸੀਂ ਕੁਰਸੀ ਤੇ ਬੈਠੇ ਸੀ।
ਉਹ ਦੂਜੀ ਪਾਰਟੀ ਅੰਦਰ ਜਾ ਚੁੱਕੀ।
ਹਾਂਜੀ।
ਪਾਰਟੀ ਅੰਦਰ ਹੀ ਆ।
ਤੇ ਫਿਰ ਡਾਕਟਰ ਆਇਆ ਤੇ ਮੈਂ ਆਖਿਆ ਵੀ ਸਰਪੰਚ ਮੌਕੇ ਦਾ ਵਾ ਇਹ, ਤੇ ਮੈਂ ਮੰਮੀ ਤੇ ਇਹ ਉਹਦੇ ਡੈਡੀ ਆ। ਤੇ ਫਿਰ ਜਾ ਕੇ ਬੂਹਾ ਖੋਲ੍ਹਿਆ, ਜਦੋਂ ਅਸੀਂ ਵੇਖਿਆ ਜਾ ਕੇ ਤੇ ਗੁੜੀਆ ਬਿਆਨ ਦੇਣ ਲਾਇਕ ਵੀ ਨਹੀਂ ਸੀ। ਪਰਮਜੀਤ ਜਿਹੜਾ ਪੁਲਿਸ ਵਾਲਾ, ਉਹ ਵੀ ਨਾਲ ਸਾਡੇ ਗਿਆ। ਉਹਨੇ ਆਖਿਆ ਵੀ ਗੁੜੀਆ ਤੇ ਬਿਆਨ ਦੇਣ ਲਾਇਕ ਹੀ ਨਹੀਂ ਹੈ ਕਿ ਗੁੜੀਆ ਦਾ ਬਿਆਨ ਕੀ ਲੈਣਾ ਵਾ।
ਜਦੋਂ ਪਰਮਜੀਤ ਏਐਸਆਈ ਨੇ ਬਿਆਨ ਰਿਕਾਰਡ ਕੀਤਾ, ਜੋ ਕਲਮਬੰਦ ਕੀਤਾ ਸੀਗਾ, ਉਸ ਨੂੰ ਤੁਹਾਡੀ ਲੜਕੀ ਸੁਖਦੀਪ ਨਾਂ ਉਹਦਾ?
ਹਾਂਜੀ। ਹਾਂਜੀ।
ਸੁਖਦੀਪ ਨੇ ਬੋਲਿਆ ਸੀ ਕਿ ਆਹ ਲਿਖੋ?
ਕੁਛ ਵੀ ਨਹੀਂ, ਸਾਡੇ ਸਾਹਮਣੇ ਤੇ ਵੀਡੀਓ ਵਾਇਰਲ ਕਰ ਦਿੱਤੀ ਸੀ ਉਹ।
ਨਹੀਂ, ਨਹੀਂ, ਨਹੀਂ।
ਨਹੀਂ, ਬੋਲੇ ਨਹੀਂ ਉਹ।
ਨਹੀਂ, ਕੁਛ ਵੀ ਨਹੀਂ।
ਸੁਖਦੀਪ ਤੋਂ ਉਸਨੇ ਪੁੱਛਿਆ ਸੀ ਤੇਰੇ ਨਾਲ ਬੇਟਾ ਕੀ ਹੋਇਆ?
ਨਹੀਂ, ਉਹਨੇ ਦੱਸਿਆ ਹੀ ਨਹੀਂ ਕੁਛ ਵੀ।
ਜੋ ਲਿਖਿਆ ਪਰਮਜੀਤ ਏਐਸਆਈ ਨੇ, ਉਹ ਕਿਹਦੇ ਕਹਿਣ ਤੇ ਲਿਖਿਆ?
ਸਾਡੇ ਸਾਹਮਣੇ ਸਭ ਕੁਝ ਉਹਨਾਂ ਨੇ ਕਲੀਅਰ ਕਰ ਲਿਆ।
ਖੁਦ ਹੀ ਲਿਖਿਆ?
ਹਾਂਜੀ, ਇਹ ਗੁੜੀਆ ਮੇਰੇ ਸਾਹਮਣੇ ਤੇ ਕੁਝ ਵੀ ਨਹੀਂ ਬੋਲੀ।
ਤੁਸੀਂ ਉਸ ਵੇਲੇ ਕਿੱਥੇ ਸੀ?
ਅਸੀਂ ਤੇ ਆਪਣੇ ਘਰ ਬੈਠੇ ਸੀ।
ਨਹੀਂ, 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 ਜਦੋਂ ਏਐਸਆਈ ਪਰਮਜੀਤ ਸਿੰਘ ਨੇ ਬਿਆਨ ਕੁੜੀ ਦਾ ਰਿਕਾਰਡ ਕੀਤਾ।
ਉਹ ਪਹਿਲੇ ਸਭ ਕੁਝ ਹੋ ਗਿਆ ਸੀ।
ਸਾਡੇ ਆਉਣ ਤੇ।
ਤੁਹਾਡੇ ਜਾਣ ਤੋਂ ਪਹਿਲਾਂ ਹੋ ਗਿਆ ਸੀ?
ਹਾਂਜੀ, ਹਾਂਜੀ।
ਸਾਡੇ ਹੁੰਦਿਆਂ ਨਹੀਂ ਆਇਆ ਸਾਹਮਣੇ ਸਾਡੇ।
ਹਾਂਜੀ।
ਤੇ ਜਦੋਂ ਅੱਛਾ, ਉਹ ਜਿਹੜਾ ਬਿਆਨ ਦੇਣ ਦੀ ਹਾਲਤ 'ਚ ਨਹੀਂ ਸੀ, ASI ਨੇ ਜੋ ਬਿਆਨ ਲਿਆ ਉਹ ਆਪਣੇ ਕੋਲ ਆਪ ਲਿਖਿਆ।
ਹਾਂਜੀ। ਹਾਂਜੀ।
ਦੂਸਰੀ ਤੀਸਰੀ ਗੱਲ ਇਹ ਆ ਕਿ ਜਦੋਂ ਜਿਹੜੀ ਉਹ ਵੀਡੀਓ ਵਾਇਰਲ ਕੀਤੀ ਗਈ, ਤੁਹਾਡੀ ਬੇਟੀ ਦਾ ਇੱਕ ਬਿਆਨ ਦਿੱਤਾ ਗਿਆ ਕਿ ਉਹਦੇ ਵਿੱਚ ਕਿ ਉਹਨੇ ਸਹੁਰੇ ਪਰਿਵਾਰ ਨੂੰ ਤਕਰੀਬਨ ਬਰੀ ਕਰਦੀ ਹੀ ਨਜ਼ਰ ਆਉਂਦੀ ਹੈ, ਕਿ ਉਹਨਾਂ ਤੁਸੀਂ ਕਿੰਨਾ ਕੁ ਸਹਿਮਤ ਆ?
ਹਾਂਜੀ। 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 ਅਸੀਂ ਕੋਈ ਸਹਿਮਤ ਨਹੀਂ ਹੈ, ਇਹ ਉਹ ਸਭ ਝੂਠ ਵਾ।
ਵਜ੍ਹਾ ਕੀ ਹੈ?
ਉਹ ਦਾਜ ਦਾ ਕਰਕੇ ਤੇ ਪੈੜੀ ਦਾ ਕਰਕੇ ਗੁੜੀਆ ਮੇਰੀ ਮਾਰੀ।
ਤੁਸੀਂ ਵੀ ਸਾਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਦੋਂ ਉਹ ਵੀਡੀਓ ਉਹਨੇ ਰਿਕਾਰਡ ਕੀਤੀ ਹੈ ਉਹਦੇ ਚਾਚੇ ਸਹੁਰੇ ਨੇ, ਉਸ ਵੇਲੇ ਤੁਸੀਂ ਉੱਥੇ ਹਾਜ਼ਰ ਸੀਗੇ?
ਹਾਂਜੀ। ਹਾਂਜੀ। ਨਹੀਂ।
ਨਹੀਂ, ਇਹ ਕਰਦੀ ਹੈ ਜੀ।
ਨਹੀਂ ਨਹੀਂ, ਅਸੀਂ ਅੱਜ ਨਹੀਂ, ਨਾ
ਤੁਹਾਡੇ ਪਿੰਡ ਦਾ ਕੋਈ ਪਰਿਵਾਰ ਦਾ ਬੰਦਾ ਹਾਜ਼ਰ ਸੀਗਾ?
ਨਹੀਂ, ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ ਉੱਥੇ।
ਕੋਈ ਹਾਜ਼ਰ।
ਅੱਛਾ, ਹੁਣ ਜਿਹੜੀ ਤੁਹਾਡੀ ਜਿਹੜੀ ਹੈਗੀ ਹੈ ਇਨਕੁਆਇਰੀ ਜਿਹੜੀ ਸੀਗੀ, ਉਹਨਾਂ ਨੇ ਮਾਰਕ ਕਰਾਈ ਸੀਗੀ,
ਹਾਂਜੀ।
SPD ਵੱਲੋਂ, ਗੁਰਦਾਸਪੁਰ ਦੇ SPD ਵੱਲੋਂ ਖਾਰਜ ਕਰਤੀ ਗਈ, ਤੇ ਤੁਸੀਂ ਮਤਲਬ ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਇਹ ਚਾਹੁੰਦੀ ਕਿ ਵੀ ਉਹਨਾਂ ਨੂੰ ਸਖਤ ਕਾਰਵਾਈ ਹੋਵੇ ਤਾਂ ਨਾਲੇ ਉਹਨਾਂ ਦੋਵਾਂ ਮਾਂ ਬੇਟੇ ਨੂੰ ਸਜ਼ਾ ਹੋਣੀ ਚਾਹੀਦੀ।
ਦੁਬਾਰਾ ਫੇਰ।
ਤੇ ਇਨਕੁਆਰੀ ਦੁਬਾਰਾ ਰੱਖੀ ਜਾਵੇ,
ਤੁਸੀਂ ਇਨਕੁਆਇਰੀ ਦੁਬਾਰਾ ਕਰਵਾਉਣੀ ਚਾਹੁੰਦੇ ਹੋ?
ਹਾਂਜੀ, ਇਨਕੁਆਇਰੀ ਚਾਹੁੰਦੀ ਦੁਬਾਰਾ ਹੋਵੇ, ਫਿਰ ਸਾਡੀ ਛੇਤੀ ਸੇ ਛੇਤੀ ਸੁਣਵਾਈ ਹੋਵੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਇਨਸਾਫ ਚਾਹੁੰਦੇ ਹੋ ਕਿ ਤੁਹਾਡੀ ਕੁੜੀ ਦੇ ਜਿਹੜੇ ਕਿ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੋਵੇ, ਸਲਾਖਾਂ ਪਿੱਛੇ
ਹਾਂਜੀ, ਹਾਂਜੀ।
ਹਾਂਜੀ।
ਜਾਣ, ਠੀਕ ਨਹੀਂ?
ਹਾਂਜੀ, ਹਾਂਜੀ। ਹਾਂਜੀ।
ਤੇ ਹੋਰ ਤੁਸੀਂ ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਰੱਖਦੇ ਹੋ?
ਮੈਂ ਕੀ ਕਹਣਾ ਵੀ ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਨਾਲੇ ਮਾਪਿਆਂ ਨੂੰ ਵੀ ਇਨਸਾਫ ਮਿਲੇ। ਮੈਂ ਆਪਣੇ ਹੱਥੀਂ ਵੇਖਾਂ ਕਿ ਵੀ ਉਹ ਸਲਾਖਾਂ ਦੇ ਪਿੱਛੇ ਬੈਠੇ ਹੋਏਗੇ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਬੇਟੀ ਮੇਰੀ ਆ, ਇਹਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ।
ਤੁਹਾਨੂੰ ਲੱਗਿਆ ਕਿ ਤੁਹਾਡੇ ਨਾਲ ਜ਼ਿਆਦਤੀ ਹੋਈ ਜੋ ਪੁਲਿਸ ਦੀ,
ਹਾਂ, ਜਿਹੜੀ ਆ ਇਨਕੁਆਰੀ ਹੈ ਤੋੜ ਕੇ ਤੇ ਮੁੜ ਕੇ ਦੁਬਾਰਾ ਲਾਈ ਜਾਵੇ।
ਥੋੜਾ ਉੱਚਾ ਸੁਣਦਾ ਇਹਨਾਂ ਨੂੰ। ਉੱਚਾ।
ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਹਨਾਂ ਨਾਲ ਤੁਸੀਂ ਸੰਤੁਸ਼ਟ ਆ?
ਨਹੀਂ।
ਨਹੀਂ, ਬੋਲਣਾ ਮੂੰਹ।
ਦੋਸ਼ੀ ਜਿਹੜੇ ਜਿਨ੍ਹਾਂ ਦੇ ਤੁਸੀਂ ਦੋਸ਼ ਲਾਇਆ, ਇਲਜ਼ਾਮ ਲਾਇਆ, ਜਿਨ੍ਹਾਂ ਖਿਲਾਫ ਦਰਖਾਸਤ ਦਿੱਤੀ, ਉਹਨਾਂ ਨੂੰ ਕਦੀ ਫੜ ਕੇ ਪੁਲਿਸ ਲੈ ਕੇ ਗਈ?
ਹਾਂ, ਨਾ ਨਾ, ਕੋਈ ਨਹੀਂ ਫੜਿਆ। ਜਿੱਥੇ ਉਹਨਾਂ ਨੂੰ ਕਰਦੇ ਆ ਫੋਨ ਪਿਆ ਫਲਾਣੇ ਥਾਂ ਫਿਰਦੇ ਆ, ਤੇ ਉਹਨਾਂ ਕਦੇ ਆਂਦੇ ਬਾਬਾ ਜੀ ਆਉਂਦੇ, ਮੁੜ ਕੇ ਕੱਖ ਨਹੀਂ ਫੜਦੇ,
ਹਾਂ।
ਇੱਕ ਆਂਟੀ ਜੀ ਹੋਰ ਸਵਾਲ ਕਰਦੇ ਹਾਂ ਕਿ ਜਦੋਂ ਆਪਣਾ ਤੁਸੀਂ ਉਦੋਂ ਕਹਿ ਰਹੇ ਆ ਕਿ ਪਰਮਜੀਤ ASI ਕਹਿ ਰਿਹਾ ਵਾ ਕਿ ਕੁੜੀ ਹਾਲਤ ਨਹੀਂ ਆ ਕੁੜੀ ਦੀ ਜੋ ਕਿ ਬਿਆਨ ਦੇ ਸਕੇ, ਉਸ ਤੋਂ ਬਾਅਦ ਪਰਮਜੀਤ ਉਸੇ ਟਾਈਮ ਹੀ ਕੁੜੀ ਦੇ ਬਿਆਨ ਲਿਖ ਕੇ ਤੇ ਉਹ ਸਾਈਨ ਕਰਾ ਰਿਹਾ ਵਾ, ਤੇ ਉਹ ਜਦੋਂ ਸਾਈਨ ਕਰਾ ਰਿਹਾ ਉਦੋਂ ਤੁਸੀਂ ਲਾਗੇ ਸੀਗੇ ਉਸ ਟਾਈਮ?
ਫੜੇ ਨਹੀਂ ਗਏ।
ਨਹੀਂ ਬੇਟੇ, ਮੈਂ ਨਹੀਂ
ਤੇ
ਨਾ ਸਾਡੇ
ਸੀ ਨਾ।
ਫਿਰ ਦੁਬਾਰਾ ਉਹਦੇ ਬਿਆਨ ਕਿਉਂ ਲਏ ਗਏ ਜੇ ਪਰਮਜੀਤ ਨੇ ASI ਨੇ ਕਹਿਤਾ ਕਿ ਇਹ ਕੁੜੀ ਹਾਲਤ ਨਹੀਂ ਉਸ ਟਾਈਮ, ਤੇ ਫਿਰ ਬਿਆਨ ਕਿਹਦੇ ਆਧਾਰ ਤੇ ਲੈ ਗਿਆ ਤੇ ਕਿਹਨੂੰ ਲਾਗੇ ਤੁਹਾਨੂੰ ਉਸ ਟਾਈਮ ਖਿਲਾਰਿਆ ਸੀ ਜਦੋਂ ਕੁੜੀ ਦੇ ਬਿਆਨ ਹੋਏ?
ਨਾ ਨਾ ਨਾ, ਸਾਨੂੰ ਲਾਗੇ ਨਹੀਂ ਖਿਲਾਰਿਆ।
ਨਹੀਂ, ਸਾਡੇ ਜਾਣ ਤੋਂ ਪਹਿਲੇ ਸਾਰਾ ਕੰਮ ਕਲੀਅਰ ਹੋ ਗਿਆ ਸੀ।
ਠੀਕ ਹੈ। ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਆਇਆ ਵਾ ਗੁੜੀਆ ਦਾ।
ਅਸੀਂ ਇਹੋ ਆਨੇ ਜੀ, ਉਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਭਰਾ ਸਾਡਾ ਸਿੱਧਾ ਸਿੱਧਾ ਵਾ, ਇਹਨੂੰ ਇਹ ਮਤਲਬ ਰਹਿੰਦਾ ਵੀ ਬਿਮਾਰ ਸ਼ਮਾਰ ਆ, ਤੇ ਫਿਰ ਇਨਸਾਫ ਜਿਹੜਾ ਮਿਲਣਾ, ਪੁਲਿਸ ਕੋਈ ਨਹੀਂ ਕੋਈ ਕਾਰਵਾਈ ਨਹੀਂ ਕੀਤੀ। ਜੋ 7ਵੇਂ ਮਹੀਨੇ ਦੀ ਕੁੜੀ ਮਾਰੀ ਆ, ਕਤਲ ਹੋਇਆ, ਕਤਲ ਹੋਵੇ ਤੇ ਉਹਨਾਂ ਕੋਈ ਗ੍ਰਿਫਤਾਰੀ ਨਹੀਂ ਕਰਾਈ। ਜੇ ਅਸੀਂ ਕਹਿੰਦੇ ਵੀ ਜਾ ਕੇ ਆ ਵੇਖੋ, ਮੈਂ ਸਾਰੇ ਨੰਬਰ ਲਿਆਂਦੇ ਆ, ਅਸੀਂ ਜਾਂਦੇ ਆ, ਰੇਡ ਕਰਦੇ ਆ। ਰੇਡ ਕਰਦੇ ਕਰਦੇ ਮੈਂ ਕਿਹਾ ਜੇ ਤੁਸੀਂ 10 ਮਿੰਟਾਂ 'ਚ ਕਰੋ, 10 ਮਿੰਟਾਂ 'ਚ ਤੁਸੀਂ ਗ੍ਰਿਫਤਾਰ ਕਰ ਸਕਦੇ ਆ। ਕਹਿੰਦਾ ਕਿਉਂ ਨਹੀਂ ਕਰਦੇ? ਅਸੀਂ ਜਾਂਦੇ ਆ, ਅਗਲੇ ਘਰ ਜਾਂਦੇ ਆ, ਉਹ ਪਹਿਲਾਂ ਦੱਸ ਦਿੰਦੇ ਨੇ ਵੀ ਅਸੀਂ ਆਉਣ ਲੱਗੇ, ਤੁਸੀਂ ਘਰੋਂ ਬਾਹਰ ਹੋ ਜਾਓ।
ਬਾਕੀ ਆਂਟੀ ਜੀ, ਕੁੜੀ ਨੂੰ
ਇਹੋ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਕੋਈ ਫੈਸਲਾ, ਕੋਈ ਏਦਾਂ ਦੀ ਗੱਲ ਹੋਈ ਸੀ ਕਿ ਕਦੀ ਲੜੇ ਨਹੀਂ ਆਪ?
ਹਾਂਜੀ, ਮਾਵਾਂ ਉਹ ਨੂੰਹ ਸੱਸ ਤੋਂ ਦੋਵੇਂ ਲੜਦੀਆਂ ਰਹਿੰਦੀਆਂ ਸੀ। ਜਿਸ ਦਿਨ ਦੀ ਗੁੜੀਆ ਮੇਰੀ ਗਈ, ਉਸ ਦਿਨ ਦਾ ਉਹਨਾਂ ਦੇ ਘਰੇ ਉਹੀ ਤਮਾਸ਼ਾ ਸੀ।
ਨਹੀਂ, ਜਿਸ ਦਿਨ ਤੁਸੀਂ ਕਹਿੰਦੇ ਹੋ ਵੀ ਉਹਦੀ ਡੈਥ ਹੁੰਦੀ ਆ, ਹੁੰਦੀ ਆ, ਉਸ ਦਿਨ ਤੁਹਾਨੂੰ ਫੋਨ ਆਇਆ ਕਿ ਮਾਰ ਕਟਾਈ ਹੋਈ ਸੀ ਪਹਿਲਾਂ ਉਹਦੇ?
ਹਾਂਜੀ, ਹਾਂਜੀ। ਹਾਂਜੀ, ਨਿਸ਼ਾਨ ਨੇ ਕੁੱਟਿਆ ਮਾਰਿਆ ਸੀ ਬਹੁਤ ਜ਼ਿਆਦਾ।
ਤੁਹਾਨੂੰ ਕਿਹਨੇ ਦੱਸਿਆ ਇਹਦੇ ਬਾਰੇ?
ਗੁੜੀਆ ਨੇ ਹੀ ਦੱਸਿਆ ਸੀ।
ਕੁੜੀਆਂ ਨੇ ਦੱਸਿਆ ਸੀਗੇ।
ਕਿਵੇਂ ਦੱਸਿਆ, ਫੋਨ ਕਰਕੇ?
ਹਾਂਜੀ, ਫੋਨ ਕਰਕੇ ਸਾਨੂੰ ਦੱਸਿਆ।
ਕੀ ਕਹਿੰਦੀ ਤੁਹਾਨੂੰ?
ਕਹਿੰਦੀ ਕਿ ਵੀ ਮੰਮੀ, ਅੱਜ ਨਿਸ਼ਾਨ ਨੇ ਬੜਾ ਰਾਤ ਵੀ ਕੁੱਟਿਆ, ਦਿਨੇ ਵੀ ਕੁੱਟਿਆ, ਮੁੜ ਕੇ ਮੈਨੂੰ ਫੜ ਕੇ ਵਾਲਾਂ ਦੇ ਨਾਲ ਧੂ ਕੇ ਬਾਹਰ ਲੈ ਕੇ ਗਿਆ।
ਉਹਦਾ ਵਾਲਾਂ ਦਾ ਧੂਣ ਦਾ ਕੋਈ ਪ੍ਰੂਫ ਤੁਹਾਨੂੰ ਮਿਲਿਆ?
ਨਹੀਂ, ਸਾਡੇ ਕੋਲ ਪ੍ਰੂਫ ਤਾਂ ਕੋਈ ਵੀ ਨਹੀਂ ਹੈਗਾ ਸਿਰਫ
ਸੀਸੀਟੀਵੀ ਕੈਮਰੇ ਦੇ ਵਿੱਚੋਂ
ਨਹੀਂ, ਉਹ ਉਹਨਾਂ ਦੇ ਗੁਰਦੁਆਰੇ ਦੇ ਸਾਹਮਣੇ ਲੱਗਿਆ ਵਾ, ਉੱਥੋਂ ਹੀ ਪਤਾ ਲੱਗ ਸਕਦਾ ਵਾ।
ਕੀ ਉਹ ਤੁਸੀਂ ਦੇਖਿਆ ਉਹ ਪ੍ਰੂਫ?
ਨਹੀਂ, ਨਹੀਂ, ਨਹੀਂ ਵੇਖਿਆ। ਅਸੀਂ ਤਾਂ ਉਹਨਾਂ ਦੇ ਪਿੰਡ ਗਏ ਨਹੀਂ, ਜੋ ਗੁੜੀਆ ਮੁੱਕ ਗਈ ਹੈਗੀ।
ਸਾਨੂੰ ਪਰਮਜੀਤ ASI ਨੇ ਸਾਨੂੰ ਦਿਖਾਇਆ, ਮੈਂ ਲੈਂਦੇ ਵੀ ਇਹਦੇ ਚ ਧੁੰਦਲੀ ਜਿਹੀ ਆਉਂਦੀ ਆ, ਪਰ ASI Paramjit ਨੇ ਤੇ ਸਾਨੂੰ ਦਿੱਤੇ ਨਹੀਂ ਉਹਨੇ।
ਦੇਖੀ ਤੁਸੀਂ?
ਉਹਨਾਂ ਸਾਨੂੰ ਇੰਨੇ ਕੁ ਵਿਖਾਈ ਉਹਨੇ ਚੀਜ਼।
ਵਿਖਾਈ ਆ ਗੁੱਡੀ ਆਂਦੇ ਵੀ ਆਵੇ ਲਿਆਂਦੀ ਆ, ਡੱਬੀ 'ਚ ਪਾਈ ਆ।
ਚਲਾ ਕੇ ਨਹੀਂ ਨਾ ਵਿਖਾਈ।
ਕਿਹਦੇ ਕੋਲ ਆ?
ASI Paramjit ਕੋ।
ਇਹ ਆ ਵੀ ਸਾਡੀ ਬੇਟੀ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸੱਸ ਉਹਦੀ ਨੇ ਉਦਣ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਵਾ, ਆਂਦੀ ਮੈਂ ਇਹਨੂੰ ਮੰਨੂ ਧੀ ਬਣਾਇਆ, ਆਪਣੀ ਮੰਨੂ ਧੀ ਵਰਗੀ, ਤੇ ਅੱਜ ਉਹਦੀ ਮੰਨੂ ਵੀ ਜੀਂਦੀ ਆ, ਉਹਦਾ ਨਿਸ਼ਾਨ ਵੀ ਜੀਂਦਾ, ਤੇ ਸਾਡੀ ਧੀ ਉੱਥੇ ਆਈ ਨਹੀਂ, ਸੁਖਦੀਪ ਕੌਰ।
ਉਹਨਾਂ ਨੇ ਕਿਹਾ ਕਿ ਅਸੀਂ ਬਿਨਾਂ ਦਾਜ ਤੋਂ ਸ਼ਾਦੀ ਕੀਤੀ ਹੈ।
ਨਾ ਦਾਜ ਅਸੀਂ ਦੋ ਹਾਥੀ ਲੱਦ ਕੇ ਸਮਾਨ ਦੇ ਦੇ ਕੇ ਆਏ ਆ। ਇੱਕ ਉਹ ਗੁੱਡੀਆਂ ਦੇ ਵਿੱਚ ਕੱਪੜੇ, ਨਾਲ ਉਹਨੇ ਸਾਰੇ ਟੱਬਰ ਦੇ ਕੱਪੜੇ ਲੈ ਕੇ ਗਏ ਆ, ਇਹ ਸਭ ਕੁਝ ਖੜਿਆ ਵਾ।
ਹੋਰ ਕੀ ਕੀ ਗਿਆ ਤੁਹਾਡੇ ਧਿਆਨ?
ਗਈ ਆ।
ਡੰਗਰ ਵੀ ਗਏ ਆ, ਦੂਸਰੀ ਮੋਪਟ ਗਈ ਆ, ਦੋ ਹਾਥੀ ਲੱਦ ਕੇ ਸਮਾਨ ਦੇ, ਸੋਫਾ ਵਾ, ਦੂਸਰਾ ਰਾਸ਼ਨ ਟੇਬਲ ਆ, ਸਾਰਾ ਕੁਝ ਗਿਆ ਆ।
ਚਲੋ, ਹੁਣ ਕੀ ਮੰਗ ਕਰਦੇ ਹੋ? ਇਨਕੁਆਰੀ ਵਿੱਚ ਉਹਨਾਂ ਨੂੰ ਕੱਢ ਦਿੱਤਾ ਗਿਆ, ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਗਈਆਂ।
ਗਾਈਆਂ ਮੱਝਾਂ ਲੈਣ ਗਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਆ ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਇਹ ਮਿਲਣਾ ਚਾਹੀਦਾ ਕਿ ਸਾਡੀ ਬੇਟੀ ਦੀ ਮੌਤ ਦਾ ਮੁੱਲ ਪੈਣਾ ਚਾਹੀਦਾ ਵਾ ਵੀ ਉਹਨੂੰ ਮਾਰਿਆ ਕਾਹਦੇ ਵਿੱਚ ਵਾ। ਜੇ ਉਹਨਾਂ ਦੀ ਨਹੀਂ ਬਣ ਤਾਣ ਆਉਂਦੀ, ਸਾਡੇ ਘਰ ਸਾਡੀ ਬੇਟੀ ਪਹੁੰਚਾ ਦਿੰਦੇ। ਹਾਂਜੀ।
ਪੜ੍ਹਾਈ ਦੇ ਬੇਸ ਤੇ ਘੱਟ ਤੇ ਘਰ 'ਚ ਕੋਈ ਲੜਾਈ ਝਗੜਾ ਨਹੀਂ।
ਕੋਈ ਲੜਾਈ ਝਗੜਾ ਨਹੀਂ ਹੋਇਆ?
ਨਹੀਂ, ਕੋਈ ਇਹੋ ਜਿਹੇ ਤੱਕ ਸੁਣਿਆ ਨਹੀਂ।
ਪੜ੍ਹਾਈ ਦਾ ਕੀ ਕਾਰਨ ਸੀ?
ਪੜ੍ਹਾਈ ਦੇ ਨੰਬਰ ਘੱਟ ਆਏ ਜਾਂ ਕੀ ਗੱਲ ਹੈ, ਇਹਦੀ ਗੱਲ ਪਤਾ ਲੱਗੀ।
ਅੱਛਾ, ਆ ਜਾਓ, ਆਪਾਂ ਹੋਰ ਜਾਣਦੇ ਹਾਂ। ਹਾਂਜੀ, ਤੁਸੀਂ ਜਾਣਦੇ ਹੋ ਜੀ ਕੁਝ ਇਸ ਸੰਬੰਧ 'ਚ?
ਇਹੋ ਹੀ ਹੈ ਜੀ, ਵੀਡੀਓ ਪਲੇਅਰ ਦੇ ਵੀਡੀਓ ਬਣੀ ਸੀਗੀ, ਉਹਨਾਂ ਹੀ ਪਤਾ ਮਤਲਬ ਕਿ ਉਹਨਾਂ ਕਿਹਾ ਵੀ ਮੈਂ ਪੜ੍ਹਾਈ ਦੇ ਬੇਸ ਕਰਕੇ ਹੀ ਮਤਲਬ ਕੀਤਾ ਵਾ, ਮੈਂ ਕੁੜੀ ਨੂੰ ਸਾਂਭਣਾ, ਕੁੜੀ ਸਾਂਭੂਗੀ ਜਾਂ ਪੜ੍ਹੂ, ਇੰਨਾ ਹੀ ਸਾਨੂੰ ਪਤਾ। ਬਾਕੀ ਕੋਈ ਘਰ ਦੇ ਵਿੱਚ ਲੜਾਈ ਝਗੜਾ ਨਹੀਂ ਗਾ।
ਕੋਈ ਹੋਰ ਪਹਿਲੇ ਉਸ ਤੋਂ ਲੜਾਈ ਝਗੜਾ ਕੋਈ ਸੁਣਿਆ ਹੋਵੇ ਆਪਸੀ
ਕੋਈ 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 ਕਦੀ ਸੁਣਿਆ ਨਹੀਂ ਜੀ ਕੁਛ।
ਕਦੀ ਕਿ ਪਿੰਡ 'ਚ ਕੋਈ ਮੰਨ ਲਓ ਜਿੱਦਾਂ
ਪਰਿਵਾਰ ਦਾ?
ਨਹੀਂ ਜੀ, ਕੋਈ
ਦੋਨੋਂ ਪਰਿਵਾਰਾਂ ਵਿੱਚ ਕੋਈ ਇਹੋ ਜਿਹਾ ਝਗੜਾ ਤਾਂ ਨਹੀਂ ਹੋਇਆ
ਕੋਈ
ਨਹੀਂ
ਜਿਹੜਾ ਥਾਣੇ ਕਚਹਿਰੀਆਂ ਪਹੁੰਚਿਆ ਹੋਵੇ?
ਕੋਈ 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 ਕੁਛ ਨਹੀਂ ਸੁਣਿਆ ਜੀ।
ਕੋਈ ਨਹੀਂ, ਕੋਈ ਨਹੀਂ। ਥਾਣੇ ਪੰਚਾਇਤ ਵਿੱਚ ਵੀ ਨਹੀਂ ਆਈ, ਕਿਸੇ ਪੰਚਾਇਤ 'ਚ ਵੀ ਨਹੀਂ ਇਹੋ ਜਿਹੀ ਗੱਲ ਹੋਈ।
ਪੰਚਾਇਤ ਵਾਲੇ ਆ ਸਾਡੇ ਵਿੱਚ ਕੋਈ ਨਹੀਂ ਆਇਆ ਜੀ, ਕੋਈ।
ਠੀਕ। ਇਹ ਪਿੰਡ ਦੇ ਕਾਫੀ ਬਜ਼ੁਰਗ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸਿਓ ਜੀ। ਅੱਛਾ ਜੀ, ਕੀ ਮਤਲਬ ਤੁਸੀਂ ਜਾਣਦੇ ਹੋ ਇਸ ਕੇਸ ਦੇ ਬਾਰੇ ਸੰਬੰਧ 'ਚ?
ਸਾਨੂੰ ਪਤਾ ਲੱਗਾ ਹਸਪਤਾਲ ਦੀ ਡੈਥ ਹੋ ਗਈ, ਕੁੜੀ ਨੇ ਦਵਾਈ ਖਾ ਲਈ। ਇਹਦੇ ਬਾਅਦ
ਇਸ ਤੋਂ ਪਹਿਲਾਂ ਜਦੋਂ ਸ਼ਾਦੀ ਹੋਈ ਨੂੰ ਕਿੰਨੀ ਦੇਰ ਹੋਈ ਹੈ?
ਸਵਾ ਸਾਲ 2 ਸਾਲ।
ਸਵਾ ਸਾਲ। ਸਵਾ ਸਾਲ ਦੇ ਦੌਰਾਨ ਕੋਈ ਲੜਾਈ ਝਗੜਾ?
ਕੋਈ ਲੜਾਈ ਝਗੜਾ ਨਹੀਂ, ਕਦੀ ਸੁਣਿਆ ਹੀ ਨਹੀਂ ਗਾ।
ਲੜਕੀ ਕਿਸ ਸੁਭਾਅ ਦੀ ਸੀ ਸੁਖਦੀਪ ਕੌਰ?
ਲੜਕੀ ਅਸੀਂ ਤਾਂ ਵੇਖੀ ਨਹੀਂ ਕਿਤੇ, ਜਦੋਂ ਸੁਭਾਅ ਲੜਕੀ ਬਹੁਤ ਚੰਗੀ ਸੀ।
ਸੁਣਿਆ ਹੋਊਗਾ ਪਿੰਡ 'ਚ।
ਮੈਨੂੰ ਪਹਿਲਾਂ ਮਿਲੀ ਉਹਦੀ ਲੜਕੀ ਦੀ ਸੱਸ 20 ਕੁ ਦਿਨ ਪਹਿਲਾਂ। ਮੈਂ ਕਿਹਾ ਵੀ ਨੂੰਹ ਰਾਣੀ ਦਾ ਦੱਸ। ਆਂਦੀ ਜਿਸ ਤਰ੍ਹਾਂ ਦੀ ਮੇਰੀ ਨੂੰਹ ਰਾਣੀ ਆ, ਸਾਰਿਆਂ ਨੂੰ ਰੱਬ ਦੇ ਬਹੁਤ ਚੰਗੀ ਸੀ।
ਠੀਕ ਹੈ। ਹਾਂਜੀ, ਤੁਸੀਂ ਦੱਸੋਗੇ ਜੀ ਕੀ ਮਤਲਬ ਕੀ ਜਾਣਦੇ ਹੋ ਇਸ ਕੇਸ ਦੇ ਸੰਬੰਧ ਵਿੱਚ? ਆਪਣਾ ਨਾਮ ਦੱਸਿਓ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਗੁਆਂਢ ਆ, ਮੇਰੇ ਭਤੀਜਾ ਲੱਗਦਾ।
ਅੱਛਾ, ਮਤਲਬ ਕਿ ਮਤਲਬ ਕਿਸ ਤਰ੍ਹਾਂ ਦਾ ਸੰਬੰਧ ਰਹੇ ਨੇ ਦੋ ਪਰਿਵਾਰਾਂ ਵਿੱਚ ਸ਼ਾਦੀ ਤੋਂ ਬਾਅਦ?
ਬਿਲਕੁਲ ਸਮਾਂ ਠੀਕ ਕਹਿ ਰਿਹਾ, ਮੈਂ ਨਾਲ ਕੰਮ ਕਰ ਮੇਰਾ ਆਉਣ ਜਾਣ ਹੀ ਮੇਰਾ ਹੈਗਾ।
ਤੇ ਮਤਲਬ ਇਹ ਇੱਦਾਂ ਦੀ ਕੀ ਗੱਲਬਾਤ ਹੋਈ ਜਿਹੜਾ ਕਿ ਲੜਕੀ ਨੇ ਜ਼ਹਿਰ ਖਾ ਲਈ ਜਾਂ ਇੱਦਾਂ ਦਾ ਸਟੈਪ ਲਿਆ?
ਨਹੀਂ, ਸ਼ਾਮ ਨੂੰ ਸੁਣਿਆ ਸੀ ਜਿਸ ਟਾਈਮ ਆਹ ਗੱਲ ਹੋਈ ਹੈ, ਸ਼ਾਮ ਦੇ ਟਾਈਮ ਸੁਣਿਆ ਜਦੋਂ।
ਅੱਛਾ ਜੀ, ਕੋਈ ਹੋਰ ਇਸ ਤੋਂ ਜ਼ਿਆਦਾ ਅਲੱਗ ਜਾਣਕਾਰੀ ਕਿਸੇ ਕੋਲ ਹੈਗੀ ਹੈ? ਬੀਬੀਆਂ ਚੋਂ
ਤੁਸੀਂ ਵੇਖ ਸਕਦੇ ਹੋ ਕਿ ਲੜਕੀ ਦੇ ਘਰ ਸਹੁਰੇ ਪਰਿਵਾਰ ਦੇ ਪਿੰਡ ਆਏ ਹੋਏ ਆ, ਜਿੱਥੇ ਕਿ ਸਹੁਰਿਆਂ ਵੱਲੋਂ
ਅੱਛਾ ਜੀ, ਕੀ ਇਸ ਜਿਹੜੇ ਪਰਿਵਾਰਾਂ, ਦੋ ਪਰਿਵਾਰਾਂ ਦੇ ਸੰਬੰਧ ਸੀ, ਦੀਪ ਕੌਰ ਦੇ ਮਾਤਾ ਪਿਤਾ ਤੇ ਇਹ ਆਪਣੇ ਇਹਨਾਂ ਦੇ ਸਹੁਰੇ ਪਰਿਵਾਰ, ਇਹਨਾਂ ਦੇ ਸੰਬੰਧ ਵਿੱਚ ਮਤਲਬ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈ?
ਲੜਕੀ ਨੇ ਖੁਦਕੁਸ਼ੀ ਕੀਤੀ।
ਇਹਦੇ ਬਾਰੇ ਜਿਹੜੀ ਜਾਣਕਾਰੀ ਹੈ ਸਰ, ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਇਹ ਹੋਇਆ ਵਾ ਉਦੋਂ ਤੋਂ ਲੈ ਕੇ ਲਾਸਟ ਹੁਣ ਤੱਕ, ਜਦੋਂ ਤੱਕ ਇਹ ਕੇਸ ਹੋ ਗਿਆ ਵਾ, ਕੋਈ ਇਹੋ ਜਿਹਾ ਕੇਸ ਨਹੀਂ ਅਸੀਂ ਇਹਦੇ ਵਿੱਚ ਸੁਣਿਆ, ਨਾ ਕਦੀ ਝਗੜੇ ਦੀ ਗੱਲ ਸੁਣੀ ਆ। ਇਹ ਦੋਵੇਂ ਨੂੰਹ ਸੱਸ ਤਕਰੀਬਨ ਰੋਜ਼ ਕਾਲੇ ਮਹਿਰ ਮੱਥਾ ਟੇਕਣ ਜਾਂਦੀਆਂ ਰਹੀਆਂ ਵਾ, ਕਦੀ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ। ਬਾਕੀ ਵਿਆਹ ਲਾਸਟ ਇਹ ਜਿਹੜਾ ਕੇਸ ਹੋਇਆ, ਇਹਤੋਂ ਪਹਿਲਾਂ 4-5 ਫੰਕਸ਼ਨ ਇਹਨੇ ਮਤਲਬ ਕੀਤੇ ਆ ਘਰ ਦੇ ਵਿੱਚ। ਜੇ ਕੋਈ ਝਗੜਾ ਹੋਵੇ ਤਾਂ ਕਦੀ ਫੰਕਸ਼ਨ ਹੋ ਹੀ ਨਹੀਂ ਸਕਦੇ। ਜਿਹੜੇ ਅਸੀਂ ਸੁਣਦੇ ਰਹੇ ਹਾਂ ਕਿ ਅੱਜ ਵੀ ਲੱਗੇ ਰੋਜ਼ ਉੱਥੇ ਸਪੀਕਰ ਲੱਗਾ ਹੁੰਦਾ ਸੀ ਉੱਚੀ ਉੱਚੀ, ਕਦੀ ਕੇਕ ਕੱਟਿਆ, ਕਦੀ ਕੁਛ ਕੱਟਿਆ। ਤੇ ਇਹਨੇ
ਮਤਲਬ ਇਹੋ ਜਿਹਾ ਕੀ ਵਾਪਰਿਆ ਹੈ ਕਿ ਜਿਹੜਾ ਕਿ ਤੁਹਾਨੂੰ ਪਤਾ ਹੋਵੇ ਕਿ ਉਸਨੇ ਇੱਕਦਮ ਜ਼ਹਿਰ ਖਾ ਲਈ ਦਾ ਸਟੈਪ ਲਿਆ?
ਇਹ ਜਿਹੜਾ ਸਾਨੂੰ ਉਹ ਵੀਡੀਓ ਫੁਟੇਜ ਤੋਂ ਪਤਾ ਲੱਗਿਆ ਕਿ ਉਹ ਕੁੜੀ ਨੇ ਬੀਏ ਦੇ ਪੇਪਰ ਭਰੇ ਸੀ ਤੇ ਉਧਰੋਂ ਬੱਚੀ ਛੋਟੀ ਸੀ ਤੇ ਉਹਦੇ ਮਨ ਤੇ ਬੋਝ ਸੀ ਕਿ ਮੈਂ ਬੱਚੀ ਵੀ ਸਾਂਭੂਗੀ ਤੇ ਮੈਂ ਪੇਪਰ ਕਿੱਦਾਂ ਦਊਂਗੀ। ਉਹ ਪੇਪਰਾਂ ਦੇ ਬੋਝ ਕਰਕੇ ਉਹ ਆਂਦੀ ਆ ਵੀ ਮੇਰੇ ਟੈਨਸ਼ਨ ਆ ਤੇ ਉਹ ਚੱਕਰ 'ਚ ਮੈਂ ਇਹ ਕਰ ਗਲਤੀ ਕੀਤੀ।
ਇਸ ਗੱਲ ਦੇ ਉੱਪਰ ਉਹਦੀ ਸੱਸ ਦੇ ਨਾਲ ਤਕਰਾਰ ਵੀ ਹੋਈ ਕੋਈ?
ਨਹੀਂ, ਕੋਈ ਤਕਰਾਰ ਸਾਨੂੰ ਨਹੀਂ ਕਹੀਂ ਕੋਈ ਉਹਦੀ ਕੋਈ ਤਕਰਾਰ ਸੁਣੀ।
ਸਰ, ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਨੂੰਹ ਸੱਸ ਦੀ ਖੂਬ ਲੜਾਈ ਹੋ ਰਹੀ ਸੀ ਤੇ ਕੋਈ ਬਾਕੀ ਇੰਨਾ ਵੀ ਨਹੀਂ ਹੁੰਦਾ ਕਿ ਜਿਹੜਾ ਇੱਕ ਪੇਪਰਾਂ ਦੀ ਖਾਤਰ ਜਾਂ ਆਪਣਾ ਇੱਕ ਬੱਚੀ ਦੀ ਖਾਤਰ ਉਹ ਦਵਾਈ ਖਾ ਲਵੇ
ਉਹਦੇ 'ਚ ਇਹਦੇ 'ਚ ਭੈਣ ਜੀ ਗੱਲ ਸੁਣੋ, ਇਹਦੇ 'ਚ ਇਹ ਆ ਕਿ ਜਦੋਂ ਦੀ ਉਹ ਵੀਡੀਓ ਆ, ਤਕਰੀਬਨ ਉਹ ਜੂਨ ਦੇ ਮਹੀਨੇ ਦੀ, ਜਦੋਂ ਅੰਬ ਦਾ ਸੀਜ਼ਨ ਆ, ਉਹ ਸੀਜ਼ਨ ਦੇ ਵਿੱਚ ਉਸ ਵੇਲੇ ਉਹ ਲੜਕੀ ਪ੍ਰੈਗਨੈਂਟ ਸੀ ਔਰ ਉਹਨੂੰ ਇਨਫੈਕਸ਼ਨ ਸੀ ਤੇ ਸੱਸ ਜਾਂ ਮਾਂ ਕੋਈ ਵੀ ਉਹਨੂੰ ਮਤਲਬ ਰੋਕਦੀਆਂ ਕਿ ਆਹ ਫਲ ਨਾ ਖਾਓ।
ਹੂੰ। ਅੱਛਾ। ਹੂੰ ਹੂੰ
ਉਹ ਜ਼ਿਆਦਾ ਉਹ ਤਕਰੀਬਨ 4-5 ਫਲ ਉਹਨੇ ਅੰਬ ਦੇ ਰੱਖੇ ਸੀ, ਉਹਨੇ ਉਹਨੂੰ ਰੋਕਿਆ ਵਾ ਤੇ ਉਹ ਦੇਖੋ ਉਹ ਲੜਕੀ ਵੀ ਮਤਲਬ ਤੇਜ਼ ਤਰਾੜ, ਉਹ ਜਿਹੜੀ ਉਹ ਤਾਂ ਖੁਦ ਰਿਕਾਰਡਿੰਗ ਕਰ ਰਹੀ ਹੈ। ਜਿਹੜੀ ਮਾਂ ਉਹਨੂੰ ਨਹੀਂ ਪਤਾ ਕਿ ਰਿਕਾਰਡਿੰਗ ਹੋ ਰਹੀ ਹੈ।
ਹੂੰ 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 ਹੂੰ
ਮਾਂ ਉਸ ਚੀਜ਼ ਦੇ ਵਿੱਚ ਇਹ ਚੀਜ਼ ਮਤਲਬ ਆਪਣੇ ਹਿਸਾਬ ਨਾਲ ਗੱਲ ਕਰ ਰਹੀ ਹੈ ਉਹਦੀ, ਕਿਉਂਕਿ ਉਹ ਪੁਲਿਸ ਮਹਿਕਮਾ ਵਾ, ਥੋੜ੍ਹਾ ਬਹੁਤ ਉੱਚੀ ਬੋਲਣ ਦੀ ਆਦਤ ਵੀ ਹੋ ਸਕਦੀ ਹੈ, ਪਰ ਉਹਨੇ ਉਹਦੇ 'ਚ ਉਹਨੂੰ ਇਹ ਨਹੀਂ ਪਤਾ ਕਿ ਮੇਰੀ ਰਿਕਾਰਡਿੰਗ ਹੋ ਰਹੀ ਹੈ।
ਹੂੰ ਹੂੰ।
ਲੜਕੀ ਨੂੰ ਪਤਾ ਕਿ ਮੈਂ ਰਿਕਾਰਡਿੰਗ ਕਰ ਰਹੀ ਹਾਂ। ਲੜਕੀ ਉਸ ਹਿਸਾਬ ਨਾਲ ਉਹਨੂੰ ਛੇੜ ਛੇੜ ਕੇ ਗੱਲਾਂ ਕਢਾ ਰਹੀ ਹੈ ਉਹਦੇ ਕੋਲ, ਜਦ ਕਿ ਉਹ ਸਰ ਕੋਈ ਵੀ ਮਾਂ ਆਪਣੀ ਧੀ ਨੂੰ ਜਾਂ ਨੂੰਹ ਜਿਹੜੀ ਆ, ਸੱਸ ਆਪਣੀ ਨੂੰਹ ਨੂੰ ਰੋਕੂਗੀ ਕਿ ਤੂੰ ਪ੍ਰੈਗਨੈਂਟ ਆਂ ਤੇ ਤੈਨੂੰ ਇਹ ਡਾਕਟਰ ਨੇ ਮਨਾ ਕੀਤਾ, ਇਹ ਫਲ ਨਹੀਂ ਖਾਣਾ।
ਸਰ, ਉੱਥੇ ਪ੍ਰੈਗਨੈਂਟ ਜਿੱਦਾਂ ਤੁਸੀਂ ਕਹਿ ਰਹੇ ਹੋ, ਉੱਥੇ ਉਹ ਗੱਲ ਨਹੀਂ ਆ ਰਹੀ, ਉੱਥੇ ਇਹ ਆ ਰਹੀ ਆ ਕੰਮ ਦੀ। ਸੱਸ ਨੇ ਇਹ ਵੀ ਕਿਹਾ ਕਿ ਮੇਰੇ ਕੋਲ ਕੰਮ ਨਹੀਂ ਹੋ ਰਿਹਾ। ਜੋ ਵਾਇਰਲ ਹੋਈ ਵੀਡੀਓ ਸਾਡੇ ਕੋਲ ਆ ਚੁੱਕੀ ਆ ਤੇ ਉਹਦੇ ਵਿੱਚ ਇਹ ਲਿਖਿਆ ਵਾ, ਮਤਲਬ ਬੋਲ ਰਹੀ ਹੈ ਸੱਸ ਵਾਰ-ਵਾਰ ਕਿ ਭਈ ਮੈਂ ਨਾ ਕਿਲੀ ਦਾ ਕੰਮ ਨਹੀਂ ਕਰਨਾ ਹੈਗਾ ਤੇ ਮੈਨੂੰ ਤੁਹਾਡੇ ਕੰਮ ਦਾ ਠੇਕਾ ਨਹੀਂ ਆ। ਇਹ ਚੀਜ਼ਾਂ ਉੱਥੇ ਜੇ ਉਹ ਲੜਦੀਆਂ ਨਹੀਂ ਸੀ, ਬਹੁਤ ਪਿਆਰ ਸੀਗਾ ਉੱਥੇ ਉਹ ਚੀਜ਼ਾਂ ਦਾ।
ਇਹ ਦੇਖੋ ਜੀ, ਦੇਖੋ ਜੀ ਭੈਣ ਜੀ, ਉਹ ਜਿਹੜੀ ਸੱਸ ਹੈ, ਤੁਹਾਨੂੰ ਵੀ ਪਤਾ ਤੁਹਾਡੇ ਤੁਹਾਨੂੰ ਇੱਕ ਮਿੰਟ ਸੁਣ ਲਓ ਭੈਣ ਜੀ, ਮੇਰੀ ਗੱਲ ਸੁਣ ਲਓ ਨਾ, ਮੇਰੀ ਗੱਲ ਸੁਣ ਲਓ ਨਾ, ਮੇਰੀ ਗੱਲ ਸੁਣ ਲਓ ਨਾ।
ਨਹੀਂ, ਜੇ ਪਿਆਰ ਇੰਨਾ ਸੀ, ਤੁਸੀਂ ਕਹਿ ਰਹੇ ਆ ਕਿ ਸੱਸ ਇੱਕ ਵਧੀਆ ਚੀਜ਼ ਤੋਂ ਰੋਕ ਰਹੀ ਆ, ਵਧੀਆ ਚੀਜ਼ ਤੋਂ ਰੋਕ ਰਹੀ, ਫਰੂਟਾਂ ਤੋਂ। ਹਾਂਜੀ
ਹਾਂਜੀ, ਦੱਸੋ।
ਉਹ ਨੌਕਰੀ ਕਰ ਰਹੀ ਹੈ, ਸਰਵਿਸ ਕਰਦੀ ਹੈ ਨਾ,
ਹੂੰ
ਜੀ।
ਉਸ ਦਿਨੇ ਸਾਰਾ ਦਿਨ ਡਿਊਟੀ ਕਰਦੀ ਹੈ ਔਰ ਡਿਊਟੀ ਕਰਕੇ ਆਣ ਕੇ ਉਹ ਕਵੇ ਕਿ ਮੈਂ ਹੁਣ ਕੰਮ ਇਹ ਕੰਮ ਵੀ ਇਹੋ ਕਰੇ, ਹੈ ਨਾ, ਤੇ ਫਿਰ ਉਹ ਕਹਿੰਦੀ ਆ ਵੀ ਮੈਂ ਨਹੀਂ ਕੰਮ ਕਰਨਾ, ਵੀ ਮੈਂ ਸਾਰਾ ਦਿਨ ਤਾਂ ਖੜੀ ਹੋ ਕੇ ਡਿਊਟੀ ਕਰਦੀ ਆ ਉੱਥੇ।
ਹੂੰ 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 ਹੂੰ
ਉਹ ਡਿਊਟੀ ਉਹਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ 7 ਤੋਂ 7 ਡਿਊਟੀ ਹੁੰਦੀ ਆ ਤੇ ਫਿਰ ਆਣ ਕੇ ਉਹ ਘਰ ਦਾ ਕਿੱਦਾਂ ਕੰਮ ਕਰੂ? ਕੋਈ ਗੁੱਸੇ 'ਚ ਬੱਚਾ ਮਤਲਬ ਮਾਂ ਬਾਪ ਕੁਛ ਨਾ ਕੁਛ ਆਪਣੀਆਂ ਧੀਆਂ ਨੂੰ ਵੀ ਤੇ ਮਾਵਾਂ ਕਹਿੰਦੀਆਂ ਹੀ ਆ, ਤੇ ਜੇ
ਉਸ ਟਾਈਮ
ਹੂੰ ਹੂੰ
ਨੂੰਹ ਨੂੰ ਤਾਂ ਆਪਣੀ ਧੀ ਸਮਝ ਕੇ ਹੀ ਕਹਿ ਰਹੀ ਆ ਉਹ, ਪਰ ਨੂੰਹ ਨੂੰ ਇਹ ਨਹੀਂ ਨਾ ਇਸ ਕਰਕੇ ਥੋੜ੍ਹੀ ਕਹਿ ਰਹੀ ਉਹਨੂੰ, ਤੇ ਆਪ ਤੇ ਉਹਨੇ ਰਿਸ਼ਤਾ ਲੈ ਕੇ ਆਈ ਆ ਉਹ।
ਹੂੰ ਹੂੰ। ਨਹੀਂ, ਇਹ ਤਾਂ ਇੱਕ ਵੀਡੀਓ ਵਾਇਰਲ ਹੋ ਗਈ, ਚਲੋ ਸਾਡੇ ਤੱਕ ਗੱਲ ਪਹੁੰਚੀ ਹੈ ਮੀਡੀਆ ਤੱਕ ਕਿ ਅਸੀਂ ਦੇਖੀ ਆ ਵੀ ਮਤਲਬ ਇਸ ਤੋਂ ਇਲਾਵਾ ਫਿਰ ਇਹਦਾ ਮਤਲਬ ਕਿ ਰੂਟੀਨ ਦੇ ਵਿੱਚ ਵੀ ਇੱਦਾਂ ਦੀ ਗੱਲਾਂ ਬਾਤਾਂ ਹੁੰਦੀਆਂ?
ਹਾਂਜੀ ਹਾਂਜੀ। ਨਹੀਂ, ਰੂਟੀਨ 'ਚ ਤਾਂ ਕਦੀ ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਕਿਉਂਕਿ ਉੱਥੇ
ਅੱਛਾ,
ਸਰ, ਉਦੋਂ ਬੱਚੀ ਹੈਗੀ ਸੀ ਜਦੋਂ ਇਹ ਗੱਲਾਂ ਬਾਤਾਂ ਹੋਈਆਂ?
ਜਾਂਦੇ ਆਉਂਦੇ ਲੰਘਦੇ ਆ।
ਉਦੋਂ ਬੱਚੀ ਉਦੋਂ ਪ੍ਰੈਗਨੈਂਟ ਸੀਗੇ ਕਿ ਬੱਚੀ ਹੈਗੀ ਸੀ ਕਿ ਨਹੀਂ?
ਹਾਂਜੀ, ਪ੍ਰੈਗਨੈਂਟ ਸੀ ਬੱਚੀ ਤੇ ਹੋਈ ਆ 10ਵੇਂ ਮਹੀਨੇ 'ਚ, ਇਹ 6ਵੇਂ ਮਹੀਨੇ ਦੀ ਆ, 6ਵੇਂ ਜਾਂ 7ਵੇਂ ਮਹੀਨੇ ਦੀ ਗੱਲ, ਉਹ ਅੰਬ ਦਾ ਸੀਜ਼ਨ ਆ, ਤੁਸੀਂ ਦੇਖ ਲਓ ਕਦੋਂ ਦਾ ਸੀਜ਼ਨ।
ਠੀਕ ਹੈ।
ਜੀ। ਅੱਛਾ, ਇੱਕ ਹੋਰ ਤੁਹਾਡਾ ਮੈਂ ਗੱਲ ਨੋਟ ਕੀਤੀ ਆ ਕਿ ਤੁਸੀਂ ਕਹਿ ਰਹੇ ਆ ਕਿ ਅੰਬ ਤੋਂ ਹੀ ਲੜਾਈ ਹੋਈ ਆ।
ਹਾਂਜੀ ਹਾਂਜੀ।
ਅੰਬ ਤੋਂ ਜੇ ਲੜਾਈ ਹੋ ਰਹੀ ਆ ਤੇ ਛੇਵਾਂ ਮਹੀਨਾ ਬੱਚੀ ਨੂੰ ਜਾ ਰਿਹਾ, ਉਹ ਹੋ ਸਕਦਾ ਕਿ ਡਾਕਟਰ ਵੀ ਉਦੋਂ ਮਨਾ ਕਰਦੇ ਆ।
ਹਾਂਜੀ
ਇੱਕ ਉਹਦੀ ਸਟੱਡੀ ਚੱਲ ਰਹੀ ਹੈ ਅਤੇ ਨਾਲ ਨਾਲ ਉਹਨੂੰ ਘਰ ਦੇ ਵਿੱਚ ਉਹ ਵੀ ਮਾਂ ਜੇ ਹੁੰਦੀ ਹੈ, ਤੁਸੀਂ ਮਾਂ 'ਤੇ ਸਵਾਲ ਕੀਤਾ ਵਾ, ਮਾਂ ਵੀ ਉਹ ਕਹਿ ਰਹੀ ਹੈ ਬੱਚੇ ਨੂੰ ਕਿ ਹਾਂ ਵੀ ਰੈਸਟ ਕਰ, ਮਤਲਬ ਰੈਸਟ ਕਰੋ, ਬੈੱਡ ਰੈਸਟ। ਅੱਜ ਕੱਲ੍ਹ ਖਾਸ ਡਾਕਟਰ ਦੱਸਦੇ ਆ ਕਿ ਬੈੱਡ ਰੈਸਟ ਕਰੋ ਕਿ ਹੁਣ ਬੱਚੇ ਨੂੰ ਛੇਵਾਂ ਮਹੀਨਾ ਲੱਗ ਰਿਹਾ ਵਾ ਜਾਂ ਬੱਚੀ ਨੂੰ ਲੱਗ ਰਿਹਾ ਵਾ, ਅਤੇ ਇੱਕ ਉਹਦਾ ਸਟੱਡੀ ਚੱਲ ਰਹੀ ਸੀ ਨਾਲ ਨਾਲ, ਅਤੇ ਉਹਦੇ ਵਿੱਚ ਇੱਕ ਮਾਂ ਦੇ ਤੁਸੀਂ ਕਿਹਾ ਨਾ ਵੀ ਮਾਂ ਵੀ ਕਹਿ ਸਕਦੀ, ਮਾਂ ਆਪਣੀ ਬੱਚੀ ਨੂੰ ਫਿਰ ਇਹ ਡਬਲ ਉਹਦੇ ਕੋਲ ਕੰਮ ਲੈ ਕੇ ਫਿਰ ਇਹ ਵੀ ਨਾਲ ਨਹੀਂ ਟੋਰਚਰ ਥੋੜ੍ਹੀ ਨਾ ਕਰ ਸਕਦੀ ਮਾਂ।
ਹਾਂਜੀ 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 ਹਾਂਜੀ। ਮਾਂ ਟੌਰਚ ਨਹੀਂ ਕਰ ਰਹੀ ਉਹਦੇ 'ਚ, ਕਿੱਥੇ ਟੌਰਚ ਕਰ ਰਹੀ ਉਹਦੇ 'ਚ?
ਉਹਦੇ ਵਿੱਚ ਤੁਸੀਂ ਆਪ ਵੇਖ ਲਿਓ, ਜੋ ਵੀਡੀਓ ਵਾਇਰਲ ਹੋਈ ਆ, ਉਹ ਵੀਡੀਓ ਵੀ ਆਡੀਓ ਵੀ ਹੋਈ ਆ, ਆਡੀਓ ਵੀ ਹੋਈ ਆ ਵੀਡੀਓ।
ਨਹੀਂ ਨਹੀਂ ਨਹੀਂ, ਆਡੀਓ ਆ, ਵੀਡੀਓ ਤੇ ਹੈਗੀ ਉਹਦੇ 'ਚ।
ਹਾਂਜੀ,
ਹਾਂ, ਉਹਦੇ 'ਚ ਕਿਤੇ ਉਹ ਟੌਰਚਰ ਕਰਦੀ ਦਿਖ ਨਹੀਂ ਰਹੀ, ਉਹ ਸਿਰਫ ਬੋਲ ਉੱਚੀ ਰਹੀ ਆ ਬਸ, ਹੋਰ ਤਾਂ ਕੋਈ ਨਹੀਂ। ਹੋਰ ਉਹਦੇ 'ਚ ਕੰਮ ਲਈ ਤੇ ਕਹਿ ਰਹੀ ਆ ਉਹ, ਚਲੋ ਕੰਮ ਲਈ
ਨਹੀਂ, ਉਹਦੇ ਵਿੱਚ ਕੀ ਹੈ, ਬਰਾਬਰ 'ਤੇ ਹੀ। ਹਾਂਜੀ, ਬਰਾਬਰ 'ਤੇ ਹੀ ਹੋ ਰਿਹਾ, ਤਕਰਾਰ ਹੋ
ਚਲੋ ਮਤਲਬ ਤਕਰਾਰ ਹੋਈ ਹੈ,
ਤਕਰਾਰ ਕੰਮ ਦੀ ਹੋਈ ਆ,
ਰਹੀ ਆ।
ਤਕਰਾਰ ਹੋਈ ਹੈ।
ਕੰਮ ਤੋਂ ਤਕਰਾਰ ਹੋਈ ਆ ਤੇ ਉਹਨੇ
ਜੀ ਜੀ।
ਠੀਕ
ਮਤਲਬ ਮਨਾ ਕੀਤਾ ਉਹਨੂੰ ਫਲ ਖਾਣ ਤੋਂ, ਬਸ ਇਹੋ ਹੀ ਕੀਤਾ, ਹੋਰ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਠੀਕ ਹੈ। ਆ ਬੀਬੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ? ਠੀਕ ਹੈ, ਆ ਜਾਓ ਆਪਾਂ ਹੁਣ ਇੱਥੇ ਆ ਜਾਓ।
ਲੜਕੀ ਦੇ ਸਹੁਰੇ ਪਰਿਵਾਰ ਘਰ ਇਕੱਠੇ ਹੋਏ, ਜੋ ਕਿ 7 ਜਨਵਰੀ ਦੀ ਲੜਕੀ ਦੀ ਡੈਥ ਹੋ ਚੁੱਕੀ, ਜੋ ਕਿ ਉਹਨੇ ਸੁਸਾਈਡ ਕੀਤੀ ਸੀਗੀ, ਅਤੇ ਸਹੁਰੇ ਪਰਿਵਾਰ ਦੇ ਘਰ ਪਹੁੰਚੇ ਆਪਾਂ ਅਤੇ ਉਸ ਦੇ ਚਾਚਾ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਜੋ ਕਿ ਲੜਕੀ ਨੂੰ
ਤੁਸੀਂ ਇੱਧਰ ਆ ਜਾਓ।
ਇਹ
ਉਸ ਟਾਈਮ ਸਵਾਲ ਕਰ ਰਹੇ ਸੀ ਅਤੇ ਚਾਚਾ ਜੀ।
ਇੱਕ ਮਿੰਟ, ਕਾਲ ਕੀਤਾ ਹੈ ਨਾ?
ਇਹ ਮੈਡਮ ਤੁਸੀਂ ਚਾਲੂ ਕਰਨ ਤੋਂ ਪਹਿਲਾਂ ਸੁਣ ਲਓ ਆਪਾਂ।
ਨਾਮ ਕੀ ਹੈ?
ਸਰ, ਮੇਰਾ ਨਾਮ ਕਿਰਪਾਲ ਸਿੰਘ।
ਅੱਛਾ, ਕਿਰਪਾਲ ਸਿੰਘ ਜੀ, ਇਹ ਗੋਦੀ 'ਚ ਕੌਣ ਆ?
ਇਹ ਮੇਰੇ ਜਿਹੜੀ ਬੇਟੀ ਉਹ ਗੁਜ਼ਰ ਗਈ ਸੁਖਦੀਪ ਕੌਰ, ਉਹਦੀ ਬੇਟੀ, ਮੇਰੀ ਪੋਤਰੀ ਹੈ ਜੀ।
ਇਹ ਸੁਖਦੀਪ ਕੌਰ ਦੀ ਬੇਟੀ ਹੈ।
ਹਾਂਜੀ,
ਤੁਸੀਂ ਸੁਖਦੀਪ ਕੌਰ ਦੇ ਕੀ ਲੱਗਦੇ ਹੋ?
ਮੈਂ ਉਹਦਾ ਚਾਚਾ ਸਹੁਰਾ ਜੀ।
ਚਾਚਾ ਸਹੁਰਾ ਲੱਗਦੇ ਹੋ। ਆਹ ਬੇਟੀ ਦੀ ਕਿੰਨੀ ਉਮਰ ਹੈ?
ਇਹਦੀ ਬੇਟੀ ਉਮਰ ਹੈ ਜੀ ਲਗਭਗ 8 ਮਹੀਨੇ ਉਮਰ ਹੈ
ਅੱਛਾ, ਜੋ ਬੇਟੀ ਨੇ ਸੁਖਦੀਪ ਕੌਰ ਨੇ ਜਨਵਰੀ ਮਹੀਨੇ ਵਿੱਚ ਕੋਈ ਪੋਇਜ਼ਨ ਲਈ ਹੈ, ਜਿਸ ਨਾਲ ਉਹਦੀ ਡੈਥ ਹੋ ਗਈ ਹੈ, ਤੇ ਉਹਦੇ ਸੰਬੰਧ ਵਿੱਚ ਤੁਸੀਂ ਮਤਲਬ ਕੀ ਜਾਣਦੇ ਹੋ ਕਿ ਉਹਨੇ ਪੋਇਜ਼ਨ ਕਿਉਂ ਲਈ, ਕਿ ਕਿਹਨਾਂ ਕਾਰਨਾਂ ਤੋਂ ਲਈ?
ਜੀ। ਸਰ, ਮੈਂ ਜਦੋਂ ਜਿਸ ਟਾਈਮ ਮੈਨੂੰ ਫੋਨ ਆਇਆ, ਉਸ ਟਾਈਮ ਅਸੀਂ ਖੇਤ 'ਚ ਕੰਮ ਕਰ ਰਹੇ ਸੀ ਸਬਜ਼ੀਆਂ ਦਾ, ਗੋਭੀ ਦੀ ਸਬਜ਼ੀ ਸੀ ਸਾਡੀ ਦੀ ਮੈਂ ਕਟਾਈ ਕਰ ਰਿਹਾ ਸੀ ਮੈਂ ਤੇ ਮੇਰਾ ਬ੍ਰਦਰ। ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ, ਚਾਚਾ ਜੀ ਕਲੇਰ ਹਸਪਤਾਲ ਆ ਜਾਓ, ਸੁਖਦੀਪ ਨੇ ਕੋਈ ਚੀਜ਼ ਖਾ ਲਈ ਆ ਜ਼ਹਿਰੀਲੀ। ਇਹ ਫੋਨ 'ਤੇ ਮੈਨੂੰ ਪਤਾ ਲੱਗਾ ਸੀ ਤੇ ਮੈਂ ਬਾਅਦ 'ਚ ਹਸਪਤਾਲ ਪਹੁੰਚਿਆ ਜੀ।
ਫਿਰ ਤੁਸੀਂ ਹਸਪਤਾਲ ਗਏ ਤੇ ਹਸਪਤਾਲ ਵਿੱਚ ਜਦ ਤੁਸੀਂ ਗਏ ਤਾਂ ਤੁਸੀਂ ਕੀ ਦੇਖਿਆ?
ਜੀ ਜੀ। ਸਰ, ਮੈਂ ਜਦੋਂ ਦੇਖਿਆ ਤੇ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ, ਡਾਕਟਰ ਸਾਹਿਬ ਜਿਹੜੇ ਇਲਾਜ ਕਰ ਰਹੇ ਸੀ, ਉਹਨਾਂ ਨੇ ਮੈਨੂੰ ਇੱਕ ਸਾਈਡ 'ਤੇ ਕਰਕੇ ਮਤਲਬ ਪਰਿਵਾਰ ਤੋਂ ਦੱਸਿਆ ਵੀ ਇਹਨੇ ਸਲਫਾਸ ਖਾਧੀ ਆ ਤੇ ਇਹਦੇ ਬਚਣ ਦੇ ਚਾਂਸਸ ਬਹੁਤ ਘੱਟ ਆ, ਤੇ ਤੁਹਾਨੂੰ ਪਤਾ ਕੀ ਗੱਲ, ਕੀ ਕਾਰਨ ਆ, ਕਿੰਨਾ ਕਾਰਨਾਂ ਕਰਕੇ ਖਾਧੀ ਆ?
ਹੂੰ ਹੂੰ ਹੂੰ
ਤੇ ਮੈਂ ਉਹਨਾਂ ਨੂੰ ਦੱਸਿਆ ਜੀ ਨਹੀਂ, ਮੈਨੂੰ ਨਹੀਂ ਪਤਾ। ਤੇ ਫਿਰ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਵਾ, ਪੁਲਿਸ ਪਹੁੰਚ ਰਹੀ ਆ।
ਅੱਛਾ, ਇਹ ਕਿਹੜੇ ਹਸਪਤਾਲ ਦੀ ਗੱਲ ਹੈ ਜੀ?
ਇਹ ਕਲੇਰ ਹਸਪਤਾਲ ਰਈਆ ਜੀ।
ਕਿੱਥੇ ਹੈ ਜੀ ਇਹ?
ਹਾਂਜੀ, ਰਈਆ ਵਿਖੇ।
ਰਈਏ ਵਿੱਚ।
ਹਾਂਜੀ।
ਅੱਛਾ, ਤੁਸੀਂ ਸਾਨੂੰ ਉੱਥੇ ਦੀ ਫੁਟੇਜ ਵੀ ਦਿਖਾਈ ਹੈ, ਵੀਡੀਓ ਫੁਟੇਜ ਦੇਖੀ ਹੈ ਜੋ ਉੱਥੇ ਹੋ ਰਿਹਾ ਕਿ ਉੱਥੇ ਕੌਣ ਕੌਣ ਲੜਕੀ ਪੱਖ ਵੱਲੋਂ ਤੁਸੀਂ ਇਨਫੋਰਮ, ਕਿਹਨੇ ਇਨਫੋਰਮ ਕੀਤਾ ਲੜਕੀ ਪੱਖ ਨੂੰ?
ਹਾਂਜੀ ਹਾਂਜੀ। ਇਹ ਜੀ ਇਹਦੀ ਜਿਹੜੀ ਲੜਕੀ ਗੁਜ਼ਰ ਗਈ, ਉਹਦੀ ਸੱਸ ਨੇ ਜੀ।
ਜੀ ਸੱਸ ਨੇ।
ਹਾਂਜੀ।
ਅੱਛਾ, ਤੇ ਉੱਥੇ ਜਿਹੜੇ ਉਸ ਵੇਲੇ ਦੇ ਮੌਕੇ ਤੇ ਕੌਣ ਆਈ, ਉਹ ਆਏ ਸੀਗੇ?
ਪਰਮਜੀਤ ਸਿੰਘ ਆਏ ਸੀ ਜੀ, ਉਹ ਕਾਫੀ ਲੇਟ ਆਏ।
ਪਰਮਜੀਤ ਸਿੰਘ।
ਜਦੋਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਵੀ ਕੋਈ ਸਮਾਂ ਪਾ ਕੇ ਲੜਕੀ ਨੇ ਬੇਹੋਸ਼ ਹੋ ਜਾਣਾ ਤੇ ਤੁਸੀਂ ਪੁੱਛੋ ਵੀ ਕੀ ਗੱਲ ਆ ਘਰ ਦੇ ਵਿੱਚ, ਕੀ ਗੱਲ ਹੈ, ਤੁਸੀਂ ਇਹ ਕੀਤਾ। ਤੇ ਫਿਰ ਮੈਂ ਉਹ ਵੀਡੀਓ ਆਨਲਾਈਨ ਕਰਕੇ ਉਹਨੂੰ ਪੁੱਛਿਆ ਜੋ ਮੇਰੇ ਮਨ 'ਚ ਸਵਾਲ ਆਇਆ ਵੀ ਬੇਟਾ ਤੂੰ।
ਨਹੀਂ, ਜਦੋਂ ਤੁਸੀਂ ਉੱਥੇ ਲੜਕੀ ਨੂੰ ਲੈ ਕੇ ਗਏ ਹਸਪਤਾਲ ਦੇ ਵਿੱਚ, ਉੱਥੇ ਚਲੀ ਗਈ, ਦਾਖਲ ਕਰ ਦਿੱਤੀ, ਹੁਣ ਜਾਂਦਿਆਂ ਟ੍ਰੀਟਮੈਂਟ ਸ਼ੁਰੂ ਕਰਤਾ ਸੀਗਾ?
ਹਾਂਜੀ। ਸਰ, ਅਸੀਂ ਕੋਈ 15-20 ਮਿੰਟ ਬਾਅਦ 'ਚ ਬੈਠੇ, ਟ੍ਰੀਟਮੈਂਟ ਫੁਟੇਜ ਚੱਲ ਰਿਹਾ ਸੀ।
ਤੁਹਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਸ਼ੁਰੂ ਹੋ ਚੁੱਕਾ ਸੀਗਾ।
ਹਾਂਜੀ ਹਾਂਜੀ ਹਾਂਜੀ, ਉਹ ਤੋਂ
ਤੁਹਾਨੂੰ ਪਤਾ ਹੈ ਕਿ ਜੇ ਟ੍ਰੀਟਮੈਂਟ ਸੈਲਫ ਦੀ ਟ੍ਰੀਟਮੈਂਟ ਜਿਹੜੇ ਦਿੱਤੀ ਜਾਂਦੀ ਹੈ ਤੇ ਕੁਝ ਇਹੋ ਜਿਹੀਆਂ ਦਵਾਈਆਂ ਹੁੰਦੀਆਂ ਜਿਹਦੇ ਵਿੱਚ ਅਸੀਂ ਸਾਊਂਡ ਸਟੇਟ ਆਫ ਮਾਈਂਡ ਨਹੀਂ ਮੰਨਦੇ ਕਿ ਉਹ ਤੋਂ ਬਿਆਨ ਸਟੇਟਮੈਂਟ ਲਈ ਜਾਵੇ, ਲੇਕਿਨ ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਸੀਗਾ
ਜੀ। ਨਹੀਂ ਸਰ, ਮੈਨੂੰ ਨਹੀਂ ਪਤਾ। ਹਾਂਜੀ, ਡਾਕਟਰ ਸਾਹਿਬ ਨੇ ਮੈਨੂੰ ਕਿਹਾ ਵੀ ਥੋੜ੍ਹੇ ਸਮੇਂ ਤੱਕ ਇਹਨੇ ਬੇਹੋਸ਼ ਹੋ ਜਾਣਾ ਵਾ, ਦਵਾਈ ਦਾ ਅਸਰ ਹੁੰਦਾ ਜਾਂਦਾ, ਤੁਸੀਂ ਪੁੱਛੋ ਸਾਡੇ ਸਾਹਮਣੇ ਕਿ ਕੀ ਗੱਲ ਹੋਈ ਘਰ ਦੇ ਵਿੱਚ। ਮੈਂ ਉਹ ਗੱਲਾਂ ਪੁੱਛੀਆਂ ਜਿਹੜੀ ਤੁਹਾਡੇ ਕੋਲ ਵੀਡੀਓ ਹੈ ਜੀ। ਹਾਂਜੀ।
ਤੇ ਉਸ ਵੇਲੇ ਜਦੋਂ ਉਸਨੇ ਬਿਆਨ ਦਿੱਤਾ ਹੈਗਾ, ਉਸ ਤੋਂ ਕਿੰਨੀ ਦੇਰ ਬਾਅਦ ਸੁਖਦੀਪ ਦੀ ਮੌਤ ਹੋਈ ਹੈ?
ਸਰ, ਉਹ ਤੋਂ ਕੋਈ 2-2.5 ਘੰਟੇ ਬਾਅਦ।
2-2.5 ਘੰਟੇ ਬਾਅਦ ਉਸ ਦੀ ਮੌਤ ਹੋਈ ਹੈ।
ਜੀ।
ਉਸ ਦੀ ਟ੍ਰੀਟਮੈਂਟ ਸ਼ੁਰੂ ਹੋ ਚੁੱਕਾ ਸੀਗਾ ਤੇ ਉਸ ਨੂੰ ਅਸੀਂ ਜਾਣਦੇ ਕਿ ਦਵਾਈਆਂ ਲੱਗਦੀਆਂ, ਸ਼ਾਇਦ ਖੈਰ ਤੁਸੀਂ ਨਹੀਂ ਜਾਣਦੇ, ਲੇਕਿਨ ਉਹ ਉਸ ਦਵਾਈਆਂ ਦੇ ਅਸਰ ਦੇ ਵਿੱਚ ਉਸਨੇ ਬਿਆਨ ਦਿੱਤਾ।
ਨਹੀਂ ਸਰ, ਮੈਂ ਨਹੀਂ ਸਰ, ਪੂਰੇ ਹੋਸ਼ੋ ਹਵਾਸ ਦੇ ਵਿੱਚ ਸੀ।
ਉਹਦੀਆਂ ਤੇ ਅੱਖਾਂ ਨਹੀਂ ਖੁੱਲ ਰਹੀਆਂ ਜਦੋਂ ਬਿਆਨ ਦੇ ਰਹੀ।
ਨਹੀਂ, ਜਦੋਂ ਉਹ ਬਿਆਨ ਦੇ ਰਹੀ ਹੈ, ਉਸ ਨੂੰ ਦਵਾਈ ਦਾ ਔਰ ਜ਼ਹਿਰ ਦਾ ਅਸਰ ਦੋਨਾਂ ਤਰ੍ਹਾਂ।
ਸਰ, ਉਹਦੀ ਆਵਾਜ਼ ਵੇਖੋ ਤੁਸੀਂ, ਉਹਦੀ ਬੋਡੀ ਲੈਂਗੁਏਜ ਵੇਖੋ, ਹਿਲਦੀ ਆ ਪੂਰਾ ਆਪਣੇ ਨਾਲ ਜਦੋਂ ਗੱਲ ਕਰਦੀ ਆ, ਬੇਹੋਸ਼ ਕਿਵੇਂ ਸੀ? ਇਹ ਗੱਲ ਗਲਤ ਆ ਜੀ।
ਠੀਕ ਹੈ।
ਬਾਕੀ ਇਹਦੇ ਬਾਰੇ ਅਦਾਲਤ ਪ੍ਰੂਫ ਕਰੂਗੀ ਜੀ ਜੋ ਕੁਝ ਹੈਗਾ ਜੀ। ਸਾਡਾ ਕੇਸ ਚੱਲ ਰਿਹਾ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹ ਉੱਥੇ ਆ। ਬਾਕੀ ਸਾਨੂੰ ਜਿਹੜੇ ਅਫਸਰ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਉਹਨਾਂ ਤੇ ਵੀ ਵਿਸ਼ਵਾਸ ਆ, ਮੈਂ ਪੁਲਿਸ ਮਹਿਕਮੇ 'ਤੇ।
ਤੁਸੀਂ ਮੰਨ ਲਓ ਵੀ ਜੋ 7/1 ਨੂੰ FIR launch ਹੋਈ ਹੈ ਤੇ ਤੁਸੀਂ ਤਾਂ ਉਹਦੇ ਪਾਰਟੀ ਨਹੀਂ ਹੈਗੇ, ਲੇਕਿਨ ਤੁਸੀਂ ਇੱਕ ਚੀਜ਼ ਦਰਿਆਫਤ ਕਰ ਸਕਦੇ ਆ ਕਿ 7/1 ਨੂੰ ਜੋ FIR launch ਹੋਈ ਹੈ ਸੁਖਦੀਪ ਦੀ ਸੱਸ ਦੇ ਅਗੇਂਸਟ, ਕਿਉਂਕਿ ਸੁਖਦੀਪ ਦੀ ਸੱਸ ਕੈਮਰੇ ਅੱਗੇ ਆਈ ਨਹੀਂ ਹੈਗੀ, ਤੇ ਇਸ ਕਰਕੇ ਸਾਨੂੰ ਦਰਿਆਫਤ ਕਰਨਾ ਜ਼ਰੂਰੀ ਬਣਦਾ ਕਿ 7/1 ਨੂੰ ਜੇ ਉਹ FIR launch ਹੁੰਦੀ ਹੈ ਤੇ ਉਸ ਤੋਂ ਬਾਅਦ ਮੰਨ ਲਓ ਤੁਹਾਡੇ ਘਰ ਚੋਂ ਕੋਈ ਅਰੈਸਟ ਹੋਇਆ?
ਹਾਂਜੀ। ਜੀ ਨਹੀਂ। ਜੀ। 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 ਨਹੀਂ ਸਰ, ਸਾਡਾ ਘਰ ਉਹਨਾਂ ਤੋਂ ਕਾਫੀ ਦੂਰ ਆ ਜੀ, ਉਹਨਾਂ ਦੇ ਘਰ 'ਚ ਨਹੀਂ, ਉਹ ਦੋ ਹੀ।
ਇਹਨਾਂ ਦੇ ਘਰ ਚੋਂ ਮੰਨ ਲਓ, ਅਸੀਂ ਮੰਨ ਲਈਏ ਕਿ ਤੁਹਾਡਾ ਹੀ ਘਰ ਆ, ਕਿ ਕੋਈ ਅਰੈਸਟ ਹੋਇਆ?
ਹਾਂਜੀ ਜੀ। ਜੀ ਨਹੀਂ, ਉਹ ਉਦਣ ਦੇ ਲਾਪਤਾ ਹੋ ਗਏ ਜੀ ਉਹ।
ਕੋਈ ਅਰੈਸਟ ਨਹੀਂ ਹੋਇਆ। ਪੁਲਿਸ ਨੇ ਰੇਡ ਕੀਤੀ ਹੈ?
ਪੁਲਿਸ ਤੇ ਬਹੁਤ ਰੇਟ, ਅਸੀਂ 20 ਦਿਨ ਘਰੋਂ ਬਾਹਰ ਰਹੇ ਜੀ। ਇਸ ਚੀਜ਼ ਦੀ ਗਵਾਹੀ ਸਾਡੇ ਪਿੰਡ 'ਚੋਂ ਪੁੱਛ ਲਓ, ਸਾਡੇ ਚਾਚਾ ਜੀ ਲੱਗਦੇ ਆ ਦੂਸਰੇ ਪਿੰਡ ਬੰਨੇ, ਉਹਨਾਂ ਨਾਲ ਸਾਡੀ ਸਾਂਝ ਆ, ਉਹ ਸਾਡੇ ਘਰ ਦੀ ਰਾਖੀ ਕਰਦੇ ਰਹੇ। 20 ਦਿਨ ਅਸੀਂ ਵੀ ਲਾਂਭੇ ਰਹੇ ਹਾਂ ਇਸ ਡਰ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨਾਲ ਆਏ ਸੀ, ਉਹ ਕਹਿੰਦੇ ਵੀ ਚਾਚੇ ਜੀ ਲੱਭੋ ਤੇ ਜਾਂ ਚਾਚਿਆਂ ਦੇ ਬੇਟੇ ਲੱਭੋ, ਉਹਨਾਂ ਦੀ ਲੱਤਾਂ ਬਾਹਾਂ ਤੋੜ ਦਿਓ, ਚਾਹੇ ਮਰਦਾ ਕੋਈ ਮਾਰ ਦਿਓ, ਬਾਅਦ ਦੇ ਵਿੱਚ ਜੋ ਹੋਣਾ ਉਹ ਤਾਂ ਹੋ ਹੀ ਜਾਣਾ। ਇੰਨੇ ਗੁੱਸੇ ਦੇ ਵਿੱਚ ਸੀ। ਸਾਡੇ ਜਿਹੜੇ ਰਿਸ਼ਤੇਦਾਰ ਪੋਸਟਮਾਰਟਮ ਦੇ ਮੌਕੇ 'ਤੇ ਮੌਜੂਦ ਸੀ, ਉਹਨਾਂ ਨੇ ਇਹ ਗੱਲਾਂ ਸੁਣੀਆਂ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਤਾਂ ਅਸੀਂ ਡਰਦੇ ਫਿਰ ਪਿੱਛੇ ਹੋ ਗਏ ਵੀ ਉਸ ਤਰ੍ਹਾਂ ਅਸੀਂ ਸੰਸਕਾਰ ਟਾਈਮ ਜਾਣ ਲਈ ਤਿੰਨ ਗੱਡੀਆਂ ਸਾਡੇ ਪਿੰਡੋਂ ਮੋਹਤਬਰ ਬੰਦਿਆਂ ਦੇ ਨਾਲ ਬਾਬਾ ਬਕਾਲਾ ਸਾਹਿਬ ਗਈਆਂ ਸੀ ਜੀ, ਵੀ ਪੋਸਟਮਾਰਟਮ ਤੋਂ ਬਾਅਦ ਅਸੀਂ ਸੰਸਕਾਰ ਤੇ ਵੀ ਜਾਣਾ। ਸਾਡੀ ਬੇਟੀ
ਇਸ ਸੰਬੰਧ ਦੇ ਵਿੱਚ ਇਸ ਪਰਿਵਾਰ ਵੱਲੋਂ, ਲੜਕੀ ਦੇ ਸਹੁਰਿਆਂ ਵੱਲੋਂ ਕੋਈ ਕਿਸੇ ਅਦਾਲਤ ਵਿੱਚ ਕੋਈ ਐਂਟੀਸਪੇਟਰੀ ਬੇਲ ਵਗੈਰਾ ਲਾਈ ਗਈ ਸੀਗੀ?
ਜੀ। ਹਾਈ ਕੋਰਟ ਦੇ ਵਿੱਚ ਚੱਲ ਰਿਹਾ ਜੀ।
ਹਾਈ ਕੋਰਟ ਨਹੀਂ, ਐਂਟੀਸਪੇਟਰੀ ਬੇਲ ਦੀ ਗੱਲ ਕਰ।
ਐਂਟੀਸਪੇਟਰੀ ਬੇਲ ਪਹਿਲੋਂ ਇੱਥੇ ਲੱਗੀ ਸੀ ਜੀ ਅੰਮ੍ਰਿਤਸਰ, ਇੱਥੋਂ ਖਾਰਜ ਹੋ ਗਈ ਹੈ ਤੇ ਫਿਰ ਹਾਈ ਕੋਰਟ ਲੱਗੀ ਹੋਈ ਹੈ।
ਅੱਛਾ ਜੀ। ਹਾਈ ਕੋਰਟ 'ਚ ਕੀ ਫੈਸਲਾ ਆਇਆ?
ਉਹ ਹਾਈ ਕੋਰਟ ਦੇ ਹਾਲੇ ਤਰੀਕ ਹੈ ਜੀ, ਫਿਰ ਅਗਲੇ ਮਹੀਨੇ ਦੀ 3 ਤਰੀਕ ਹੈ ਜੀ।
ਮਤਲਬ ਇਹ
ਉਹਦੇ ਵਿੱਚ ਇੰਨਾ ਡਿਲੇ ਤਾਂ ਆਇਆ ਜੀ, ਮਾਨਯੋਗ ਹਾਈ ਕੋਰਟ ਨੇ ਜਿਹੜਾ ਮੇਰਾ ਮੋਬਾਈਲ ਫੋਨ ਆ ਉਹਦੀ FSL ਦੀ ਰਿਪੋਰਟ ਮੰਗੀ ਆ ਕਿ ਉਹ 'ਚ ਦੇਖਿਆ ਜਾਵੇ ਵੀ ਵੀਡੀਓ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ ਜਾਂ ਡਬਿੰਗ ਨਹੀਂ ਕੋਈ ਕੀਤੀ ਗਈ। ਇਸ ਵਾਸਤੇ ਘੱਟੋ ਘੱਟ ਮੈਨੂੰ ਡੇਟ ਤੇ ਪੱਕੀ ਚੇਤੇ ਨਹੀਂ, 3 ਮਹੀਨੇ ਹੋ ਚੱਲੇ ਹੋਣਗੇ ਮੇਰਾ ਫੋਨ ਜਿਹੜਾ ਉਹ ਖਿਲਚੀਆਂ SI Paramjit Singh ਨੇ ਲੈ ਕੇ ਤੇ ਭੇਜਿਆ ਆ ਰਿਪੋਰਟਿੰਗ ਵਾਸਤੇ
ਜਿਹੜੀ ਆਪਣੀ ASI Paramjit ਨੇ ਜਾਂਚ ਕੀਤੀ, ਉੱਥੇ ਜਾ ਕੇ ਮੌਕੇ ਦੇ ਉੱਪਰ ਬਿਆਨ ਲਏ ਨੇ, ਉਸ ਦੇ ਉੱਪਰ ਦਸਤਖਤ ਸੁਖਦੀਪ ਕੌਰ ਨੇ ਕੀਤੇ ਨੇ।
ਜੀ। ਸਰ, ਮੈਂ ਉਸ ਮੌਕੇ ਤੇ ਮੌਜੂਦ ਨਹੀਂ, ਉਹ CCTV ਕੈਮਰੇ 'ਚ ਦੇਖ ਸਕਦੇ ਜੀ।
ਤੁਸੀਂ ਮੌਕੇ ਤੇ? ਠੀਕ ਹੈ।
ਜੀ
ਮੈਡਮ, ਤੁਹਾਡਾ ਕੋਈ ਸਵਾਲ ਸੀ? ਕਰੋ।
ਵੀਰ, ਕੋਈ ਜਿੱਦਾਂ ਇਨਕੁਆਰੀ ਆਪਣੇ ਸਸੁਰਾਲ ਵੱਲੋਂ ਰਖਾਈ ਗਈ ਹੋਵੇ, ਮਤਲਬ ਉਹਦੇ ਕਾਰਨ ਕੋਈ ਵੀ ਹੁਣ ਜਿਹੜੀ ਅਰੈਸਟ ਵਾ ਉਹਨਾਂ ਨੂੰ ਜਿਹੜੀ ਨਹੀਂ ਪਈ ਹੈਗੀ, ਅਤੇ ਉਹ ਕੀ ਕਾਰਨ ਵਾ? ਅਤੇ ਦੂਸਰੀ ਗੱਲ ਇਹ ਆ ਕਿ ਉਹ ਜਿੱਦਾਂ ਹੁਣ ਮੰਨ ਲਓ ਕਿ ਕਿਤੇ ਵੀ ਆਪਾਂ ਜਾਂਦੇ ਹਾਂ, ਜੇ ਕੋਈ ਲੜਕੀ ਦੀ ਮਾਂ ਜਾਂ ਸੱਚੀ ਉਹ ਅੱਗੇ ਆਉਂਦੇ ਕੈਮਰੇ ਦੇ ਆਪਣਾ ਹਾਲ ਦੱਸਣ। ਇਸ ਟਾਈਮ ਅਸੀਂ ਉੱਦਣ ਪਰਸੋਂ ਟਾਈਮ ਦੇ ਕੇ ਗਏ ਹਾਂ ਤੁਹਾਨੂੰ ਵੀ ਜੇ ਉਹ ਵਾਕਿਆ ਹੀ ਨਿਰਦੋਸ਼ ਆ ਅਤੇ ਉਹਦੇ ਵਿੱਚ ਆਪਾਂ ਕੈਮਰੇ ਦੇ ਆਣ ਕੇ ਸਾਰੀ ਦੁਨੀਆ ਦੇ ਸਾਹਮਣੇ ਆਪਾਂ ਕਹਿ ਸਕਦੇ ਹਾਂ ਵੀ ਭਾਈ ਮੈਂ ਨਿਰਦੋਸ਼ ਵਾਂ। ਅਤੇ ਸੋ ਜੇ ਉਹ ਨਿਰਦੋਸ਼ ਨਹੀਂ ਹੈਗੇ ਤਾਂ ਉਹ ਅੱਜ ਕੈਮਰੇ ਦੇ ਅੱਗੇ ਕਿਉਂ ਨਹੀਂ ਆਏ ਪਈ?
ਸਰ, ਮੈਡਮ, ਇਹ ਸਵਾਲ ਤੁਹਾਡੇ ਉਹਨਾਂ ਨੂੰ ਬਣਦੇ ਆ ਜੀ, ਮੇਰੇ ਤੇ ਨਹੀਂ ਬਣਦੇ ਜੀ।
ਫਿਰ ਬਾਕੀ ਕੋਈ ਇਨਕੁਆਰੀ ਰੱਖੀ ਆ ਜੀ?
ਉਹਨਾਂ ਨੂੰ ਬਣਦੇ।
ਇਨਕੁਆਰੀ
ਇਹ ਤੁਹਾਡੇ ਸਵਾਲ ਉਹਨਾਂ ਨੂੰ ਬਣਦੇ, ਤੁਸੀਂ ਜਦੋਂ ਤੁਹਾਡੇ ਪੇਸ਼ ਹੋਣਗੇ ਉਹਨਾਂ ਨੂੰ ਪੁੱਛਿਓ ਜੀ, ਮੈਨੂੰ ਉਸ ਬਾਰੇ ਕੋਈ
ਨਹੀਂ, ਉਸ ਟਾਈਮ ਅਸੀਂ ਤਾਂ ਤੁਹਾਨੂੰ ਇਸ ਟਾਈਮ ਪੁੱਛ ਰਹੇ ਹਾਂ ਕਿਉਂਕਿ ਉੱਦਣ ਜਿੱਦਣ ਅਸੀਂ ਆਏ ਹਾਂ ਅਤੇ ਤੁਹਾਡੇ ਇੱਥੇ ਸਾਡੇ ਆਉਂਦਿਆਂ ਨੂੰ ਮੌਜੂਦ ਸੀ ਇੱਥੇ।
ਜੀ। ਵੇਖਣ ਆਏ ਸੀ ਉਦੋਂ।
ਹਾਂਜੀ, ਅਤੇ ਸੁੱਤੇ ਸੀਗੇ ਅਤੇ ਸਾਨੂੰ ਵੇਖ ਕੇ ਉਹ ਦੌੜ, ਮੈਂ ਇੰਨਾ ਵੀ ਕਿਹਾ ਆਂਟੀ ਜੀ ਅਸੀਂ ਕੋਈ ਉਹ ਨਹੀਂ ਆ, ਅਤੇ ਉਸ ਟਾਈਮ ਉਹ ਇੱਥੇ ਸਾਡੇ ਆਉਂਦਿਆਂ ਨੂੰ ਮੌਜੂਦ ਸੀ।
ਜੀ ਜੀ ਜੀ
ਮੈਂ ਆਵਾਜ਼ਾਂ ਮਾਰਦੀ ਰਹਿ ਗਈ, ਉਹ ਨਹੀਂ ਰੁਕੇ ਹੈਗੇ।
ਜੀ ਜੀ
ਹਾਂਜੀ, ਅਤੇ ਬਾਕੀ ਗੱਲ ਕੋਈ ਵੀਰੇ ਇਨਕੁਆਰੀ ਰੱਖੀ ਗਈ ਸੀਗੀ ਇਹਦੇ ਕੇਸ ਬਾਰੇ?
ਜੀ। ਨਿਸ਼ਾਨ ਦੀ ਨਾਨੀ ਜੀ ਵੱਲੋਂ ਰੱਖੀ ਗਈ ਹੈ।
ਜੀ, ਕੀ ਇਨਕੁਆਰੀ ਰੱਖੀ ਗਈ ਜੀ?
ਉਹਨਾਂ ਨੇ ਮੈਡਮ ਇਨਕੁਆਇਰੀ ਦੇ ਵਿੱਚ IG ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਪਰਚਾ ਹੋਇਆ ਸਾਡੇ ਤੇ ਗਲਤ ਦਰਜ ਹੋਇਆ, ਕੋਈ ਦਾਜ ਦੀ ਮੰਗ ਨਹੀਂ ਹੋਈ, ਨਾ ਅਸੀਂ ਸਭ ਬਿਲਕੁਲ ਸਾਦਾ ਵਿਆਹ ਕੀਤਾ, ਗੁਰਦੁਆਰੇ ਵਿਆਹ ਕੀਤਾ ਜੀ, ਤੇ ਸਾਡੇ ਬੱਚੇ ਤੇ ਮੇਰੀ ਮਤਲਬ ਬੇਟੀ ਤੇ ਤੇ ਮੇਰੇ ਦੋਹਤੇ ਤੇ ਝੂਠਾ ਮੁਕੱਦਮਾ ਦਰਜ ਹੋਇਆ, ਇਹਦੀ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ।
ਸਰ, ਇਹ ਇਨਕੁਆਰੀ SSP ਨੂੰ ਚਾਹੀਦੀ ਸੀਗੀ ਪਹਿਲਾਂ ਰੱਖਣੀ, ਸਿੱਧਾ IG ਨੂੰ ਕਿਉਂ ਇਨਕੁਆਰੀ ਰੱਖੀ ਗਈ ਜੀ?
ਇਹ ਮੈਡਮ ਤੁਸੀਂ ਉਹਨਾਂ ਤੋਂ ਸਵਾਲ ਪੁੱਛ ਸਕਦੇ ਜਿਨ੍ਹਾਂ ਨੇ ਇਨਕੁਆਇਰੀ ਲਾਈ ਹੈ।
ਜੋ ਇਨਕੁਆਇਰੀ ਰਿਪੋਰਟ ਰੱਖੀ ਗਈ ਸੀ, ਉਹਦੀ ਜਾਂਚ ਦੀ ਰਿਪੋਰਟ ਆ ਚੁੱਕੀ ਹੈ?
ਨਹੀਂ ਸਰ, ਉਹ ਪੈਂਡਿੰਗ ਮਤਲਬ ਆ ਰਹੀ ਹੈ ਜੀ।
ਕਿਹਨਾਂ ਦੇ ਕੋਲ ਪੈਂਡਿੰਗ ਹੈ ਜੀ?
ਮੈਨੂੰ ਇੰਨਾ ਨਹੀਂ ਪਤਾ, ਹਾਲੇ ਖਿਲਚੀਆਂ ਥਾਣੇ 'ਚ ਪਤਾ ਕੀਤਾ ਸੀ, ਇੱਥੇ ਨਹੀਂ ਪਹੁੰਚੀ।
ਅੱਛਾ ਜੀ।
ਠੀਕ ਹੈ ਜੀ।
ਅਸੀਂ ਪਹੁੰਚੇ ਹਾਂ ਜੱਲੂਪੁਰ ਖੇੜੇ, ਜਿੱਥੇ ਕਿ ਸੁਖਦੀਪ ਨੂੰ ਮਾਰਿਆ ਗਿਆ ਵਾ ਸਹੁਰੇ ਪਰਿਵਾਰ ਵੱਲੋਂ, ਤੇ ਅਸੀਂ ਕੈਮਰਾਮੈਨ ਨੂੰ ਕਵਾਂਗੇ ਕਿ ਚੰਗੀ ਤਰ੍ਹਾਂ ਕੋਠੀ ਦੇ ਵਿੱਚ ਕਵਰੇਜ ਕੀਤਾ ਜਾਵੇ। ਉਸ ਤੋਂ ਬਾਅਦ ਉਹਦੇ ਚਾਚਾ ਜੀ ਦੇ ਘਰ ਜਾਂਦੇ ਆ ਤੇ ਅਸੀਂ ਇੱਥੇ ਵਿਖਾ ਰਹੇ ਹਾਂ ਕਿ ਉਹਨਾਂ ਦੇ ਸਹੁਰੇ ਪਰਿਵਾਰ ਦੇ ਜੋ ਲੋਕ ਆ ਉਹ ਲਾਏ ਗਏ ਆ, ਕੋਠੀ ਨੂੰ ਲੋਕ ਲੱਗੇ ਆ ਤੇ ਘਰੋਂ ਭਗੌੜੇ ਆ ਇਸ ਟਾਈਮ, ਤੇ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਅਰੈਸਟ ਨਹੀਂ ਪਾਈ।
ਹਾਂਜੀ ਸਰ, ਜਿਹੜਾ ਜੱਲੂਪੁਰ ਖੇੜੇ 21 ਜਨਵਰੀ ਨੂੰ ਜਿਹੜਾ ਕੇਸ ਹੋਇਆ ਸੀਗਾ ਲੜਕੀ ਸੰਦੀਪ ਦੇ ਨਾਲ, ਡੈਥ ਹੋ ਗਈ ਸੀ, ਉਹ ਕੇਸ ਦੀ ਅੱਜ ਤੱਕ ਕੀ ਤੁਹਾਡੇ ਕੋਲੇ ਜਿਹੜੀ ਉਹ ਆਇਆ, ਕੀ ਉਹਦਾ ਅਰੈਸਟ ਨਹੀਂ ਪਈ ਜਾਂ ਕਿੱਦਾਂ ਕੀ ਹੈ ਉਹਦਾ ਕੇਸ ਬਾਰੇ ਜਾਣਕਾਰੀ ਦਿਓ ਜਰਾ।
ਹਾਂਜੀ। ਜੀ ਜੀ। ਮੈਨੂੰ ਸਿਰਫ 2 ਦਿਨ ਹੋ ਗਏ ਆ ਥਾਣੇ ਖਿਲਚੀਆਂ ਵਿੱਚ ਮੇਰੀ ਨਵੀਂ ਪੋਸਟਿੰਗ ਹੋਈ ਆ, ਜੁਆਇਨ ਕੀਤਾ। ਮੈਨੂੰ ਸਿਰਫ ਇੱਕ ਦਿਨ ਪਹਿਲਾਂ ਇਨਫੋਰਮੇਸ਼ਨ ਮਿਲੀ ਆ।
ਜੀ।
ਮੁਕੱਦਮਾ ਨੰਬਰ 4/21, ਇਸ ਦੀ ਇਨਕੁਆਇਰੀ ਜਿਹੜੀ ਆ ਮਾਨਯੋਗ ਐਸਪੀ ਇਨਵੈਸਟੀਗੇਸ਼ਨ ਗੁਰਦਾਸਪੁਰ ਵੱਲੋਂ ਕੀਤੀ ਗਈ ਆ, ਜੋ ਇਨਕੁਆਇਰੀ ਰਿਪੋਰਟ ਮੌਸੂਲ ਹੋਈ ਆ, ਜਿਸ ਉਹਨਾਂ ਨੇ ਆਪਣੀ ਰਿਪੋਰਟ 'ਚ ਲਿਖਿਆ ਮੁਕੱਦਮਾ ਦਰਜ ਕਰਨ ਲਈ ਕੀਤੀ। ਜੇਕਰ ਮੁਦਈ ਨੂੰ ਇਸ ਸੰਬੰਧੀ ਕੋਈ ਇਤਰਾਜ਼ ਹੈ ਤਾਂ ਆਪਣੇ ਸੀਨੀਅਰ ਅਫਸਰਾਂ ਪਾਸ ਜਾ ਕੇ ਆਪਣੀ ਫਰਿਆਦ ਕਰ ਸਕਦੀ।
ਸਰ, ਜਦੋਂ ਆਪਣਾ 304 ਧਾਰਾ ਵੀ ਲੱਗੀ ਸੀ ਤੇ 306 ਲੱਗੀ ਸੀ, ਉਹਦੇ ਵਿੱਚ ਅਰੈਸਟ ਕਿਉਂ ਨਹੀਂ ਸੀ ਮੁਜਰਮ ਨੂੰ ਅਜੇ ਤੱਕ ਕਿਉਂ ਨਹੀਂ ਕੀਤਾ ਗਿਆ ਜੀ?
ਇਸ ਸੰਬੰਧੀ ਉਹਦੀ ਇਨਕੁਆਇਰੀ ਚੱਲ ਰਹੀ ਸੀ।
ਅੱਛਾ ਜੀ। ਨਹੀਂ, ਉਹ ਪਹਿਲਾਂ ਤਾਂ ਅਰੈਸਟ ਕਰਨਾ ਚਾਹੀਦਾ ਬਣਦਾ ਸੀ ਨਾ, ਜਦੋਂ ਅਗਲਿਆਂ ਦਾ ਮਤਲਬ ਮਾਂ ਪਿਓ ਦੀ ਧੀ ਗਈ ਆ ਤੇ ਗਈ ਆ, ਡੈਥ ਉਹਦੀ ਹੋਈ ਆ ਤੇ ਹੋਈ ਆ।
ਠੀਕ ਹੈ। ਇਹ ਇਸ ਤੋਂ ਇਹ ਮੇਰੇ ਤੋਂ ਪਹਿਲਾਂ ਤਫਤੀਸ਼ੀ ਅਫਸਰ ਉਹੀ ਦੱਸ ਸਕਦੇ ਜਿਹਨਾਂ ਨੇ ਰੇਡ ਕੀਤੇ ਆ, ਜ਼ਿਮਨੀਆਂ ਵਿੱਚ ਹੈਗੀਆਂ। ਠੀਕ ਹੈ ਜੀ, ਉਹਨਾਂ ਦੇ ਇਹ ਘਰ ਤੋਂ ਅੱਗੇ ਪਿੱਛੇ ਸੀ।
ਇਹ ਜਿਹੜੀ ਇਨਕੁਆਇਰੀ ਰੱਦ ਕੀਤੀ ਗਈ ਹੈ, ਜਿਹੜੀ ਖਾਰਜ ਕੀਤੀ ਗਈ ਹੈ, ਇਹ ਕਿਸ ਬੁਨਿਆਦ ਤੇ ਕੀਤੀ ਗਈ, ਕੀ ਤੱਥ ਸਾਹਮਣੇ ਆਏ ਨੇ?
ਇਸ ਸੰਬੰਧੀ ਜਿਹੜੇ ਲੜਕੀ ਦਾ ਚਾਚਾ, ਜਦੋਂ ਲੜਕੀ ਕਲੇਰ ਹੋਸਪਿਟਲ ਰਹੀ ਆ, ਦਾਖਲ ਸੀਗੀ, ਉੱਥੇ ਉਹਨੇ ਆ ਕੇ ਉਹਦੀ ਵੀਡੀਓ ਆਪਣਾ ਮੋਬਾਈਲ 'ਤੇ ਰਿਕਾਰਡਿੰਗ ਕੀਤੀ ਆ, ਜਿਹਨੇ ਦੱਸਿਆ ਸੀ ਵੀ ਮੈਨੂੰ ਨਾ ਹੀ ਮੈਨੂੰ ਕੋਈ ਘਰ ਵਾਲਾ ਤੰਗ ਪਰੇਸ਼ਾਨ ਕਰਦਾ ਸੀਗਾ, ਨਾ ਹੀ ਮੇਰੀ ਸੱਸ ਤੰਗ ਪਰੇਸ਼ਾਨ ਕਰਦੀ ਸੀਗੀ। ਠੀਕ ਹੈ, ਸਿਰਫ ਮੈਂ ਬੀਏ ਦੀ ਪੜ੍ਹਾਈ ਕਰਨੀ ਸੀ ਅਤੇ ਛੋਟੀ ਬੱਚੀ ਸੀ ਮੇਰੀ ਅਤੇ ਮੇਰੇ 'ਤੇ ਬੋਝ ਸੀਗਾ, ਉਸ ਕਰਕੇ ਮੈਂ ਇਹ ਕੁਛ ਕੀਤਾ। ਪਰ ਮੈਨੂੰ ਨਾ ਸੱਸ ਸਹੁਰਾ ਕੋਈ ਜਾਂ ਮੇਰਾ ਜਿਹੜਾ ਘਰ ਵਾਲਾ ਕੋਈ ਪਰੇਸ਼ਾਨ ਨਹੀਂ ਕਰਦਾ।
ਸਰ, ਉਸ ਟਾਈਮ ਬੱਚੀ ਉਹ ਹਾਲਤ ਨਹੀਂ, ਕੰਡੀਸ਼ਨ ਉਹਦੀ ਬਿਆਨ ਦੇਣ ਦੀ, ਜੋ ਕਿ ਚਾਚਾ ਵੀ ਇਸ ਦਾ ਜ਼ਿੰਮੇਵਾਰ ਹੈ, ਚਾਚਾ ਵੀ ਵਿੱਚ ਇਨਵੋਲਵ ਅਸੀਂ ਕਰਦੇ ਹਾਂ, ਕਿਉਂਕਿ ਚਾਚਾ ਨੂੰ ਕਿੰਨੇ ਉਸ ਟਾਈਮ ਇਹ ਚੀਜ਼ਾਂ ਦਾ ਮੌਕਾ ਸੰਭਾਲਣ ਦੇ, ਕਿਉਂਕਿ ਮਾਂ ਪਿਓ ਤੇ ਉਹਨਾਂ ਦੇ ਉਸ ਟਾਈਮ ਉਹਨਾਂ ਨੂੰ ਅਸੀਂ ਬਾਈਕ ਲੈ ਕੇ ਆਏ ਹਾਂ, ਉਹ ਕਹਿੰਦੇ ਸਾਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਗਿਆ, ਤੇ ਉਹ ਕਿਉਂ ਉਹਦੇ ਵਾਸਤੇ ਚਾਚਾ ਹੀ ਉਸ ਟਾਈਮ ਕਿਉਂ ਬਿਆਨ ਲੈ ਰਿਹਾ ਸੀ ਜਾ ਕੇ, ਤੇ ਬੱਚੀ ਤੇ ਉਹ ਕੰਡੀਸ਼ਨ ਨਹੀਂ ਸੀ, ਉਹਦੀ ਹਾਲਤ ਨਹੀਂ ਸੀਗੀ ਬਿਆਨ ਦੇਣ ਦੀ।
ਦੇਖੋ, ਮੈਂ ਉਸ ਸਮੇਂ ਇੱਥੇ ਮੇਰੀ ਪੋਸਟਿੰਗ ਨਹੀਂ ਹੈਗੀ।
ਚਲੋ ਸਰ, ਇਹ ਜਿਹੜੀ FIR ਹੋਈ ਆ 7 ਜਨਵਰੀ 2021 ਦੀ ਹੋਈ ਆ, ਤੇ ਇਹਦੇ ਵਿੱਚ ਤੁਹਾਡੀ ਜਿਹੜੀ ਇਨਕੁਆਇਰੀ ਜਿਹੜੀ ਲਾਈ ਗਈ ਆ, ਇਹ ਇਨਕੁਆਇਰੀ ਕਿਹੜੀ ਡੇਟ ਤੋਂ ਮਾਰਕ ਕੀਤੀ ਗਈ ਆ ਜੀ?
ਹਾਂ ਹਾਂ।
ਇਹ ਇਨਕੁਆਇਰੀ ਹੈਗੀ ਜੀ।
ਮੇਰਾ 10ਵੇਂ ਮਹੀਨੇ ਦੀ ਮਾਰਕ।
ਹਾਂਜੀ ਹਾਂਜੀ, ਚੌਥੇ ਮਹੀਨੇ ਦੀ ਮਾਰਕ ਆ, ਠੀਕ ਹੈ ਨਾ?
ਉਸ ਤੋਂ ਪਹਿਲਾਂ ਅਰੈਸਟ ਕਿਉਂ ਨਹੀਂ ਪਈ ਸਰ?
ਹਾਂਜੀ।
ਸਵਾਲ ਇਹ ਹੈ ਕਿ 10ਵੇਂ ਮਹੀਨੇ ਦੀ ਇਨਕੁਆਇਰੀ ਮਾਰਕ ਹੋਈ ਹੈ, ਜਨਵਰੀ ਦਾ ਕੇਸ ਹੈ, ਇਸ ਤੋਂ ਬਾਅਦ ਤੁਹਾਡੇ ਰਿਕਾਰਡ, ਤੁਹਾਡੇ ਕੋਲ ਕੇਸ ਨਵਾਂ ਆਇਆ।
ਹਾਂਜੀ।
ਤੁਹਾਨੂੰ ਇਹ ਤੁਹਾਡੇ ਰਿਕਾਰਡ ਦੇ ਮੁਤਾਬਿਕ ਇਹਦੇ ਉੱਪਰ ਕੋਈ ਗ੍ਰਿਫਤਾਰੀ ਉਸ ਤੋਂ ਪਹਿਲਾਂ ਪਈ ਹੈ?
ਨਹੀਂ ਜੀ, ਦੇਖੋ, ਰੇਡ ਹੁੰਦੇ ਰਹੇ ਆ।
ਤੁਹਾਡੇ ਰਿਕਾਰਡ 'ਚ ਕੋਈ ਗ੍ਰਿਫਤਾਰੀ ਪਈ ਹੈ ਇਹ ਤੋਂ ਪਹਿਲਾਂ?
ਨਹੀਂ, ਠੀਕ ਹੈ ਨਾ, ਰੇਡ ਹੁੰਦੇ ਰਹੇ ਆ ਘਰ ਦੇ ਅੱਗੇ ਪਿੱਛੇ।